ਅ, ਬੇਟੇ ਨੂੰ ਹੋਇਆ ਕੀ ਆ? ਬੇਟੇ ਨੂੰ ਕਿੰਨੀ ਉਮਰ 'ਚ ਤੁਹਾਨੂੰ ਪਤਾ ਲੱਗਾ ਕਿ ਬੇਟੇ ਨੂੰ ਇਹ ਜਿਹੜਾ ਭਿਆਨਕ ਅ, ਰੋਗ ਲੱਗਿਆ ਹੈ?
ਤੇ ਇਹਨੂੰ ਡੀਐਮਡੀ ਦਾ ਡੀਐਮਡੀ ਨਾਮ ਦੀ ਇੱਕ ਬਹੁਤ ਹੀ ਖਤਰਨਾਕ ਬਿਮਾਰੀ ਹੈ, ਜਿਹਦੇ ਵਿੱਚ ਕੀ ਹੁੰਦਾ ਕਿ ਬੱਚੇ ਦੇ ਸਾਰੇ ਮਸਲ ਹੌਲੀ ਹੌਲੀ ਵੀਕ ਹੋ ਜਾਂਦੇ ਆ। ਇਹ ਡਾਕਟਰਾਂ ਦੇ ਮੁਤਾਬਿਕ ਜੋ ਬੱਚਾ ਕਹਿੰਦੇ ਆ ਕਿ ਪੰਦਰਾਂ ਸੋਲਾਂ ਸਾਲ 'ਚ ਖਤਮ ਹੋ ਜਾਂਦਾ। ਦਿੱਲੀ ਏਮਸ ਹਸਪੀਟਲ 'ਚ ਸਾਨੂੰ ਇੱਕ ਇਹਨਾਂ ਨੇ ਖਰਚਾ ਦਿੱਤਾ, ਪ੍ਰਿਸਕ੍ਰਿਪਸ਼ਨ ਦਿੱਤੀ ਹੈ ਕਿ ਜੋ ਤਿੰਨ ਪੁਆਇੰਟ ਦੋ ਮਿਲੀਅਨ ਯੂਐਸ ਡਾਲਰ ਦੀ ਹੈ, ਉਹ ਲਗਭਗ ਸਤਾਈ ਕਰੋੜ ਬਣਦਾ ਸਾਡਾ ਇੰਡੀਆ ਦਾ।
ਜਦੋਂ ਏਮਸ ਵਾਲਿਆਂ ਨੇ ਸਾਨੂੰ ਦੱਸਿਆ ਕਿ ਅ, ਇਹਦਾ ਟਰੀਟਮੈਂਟ ਹੈਗਾ ਆ, ਪਹਿਲਾਂ ਤਾਂ ਆਪਾਂ ਬਹੁਤ ਖੁਸ਼ ਸੀ ਤੇ ਇਹ ਤੇ ਸਾਨੂੰ ਖੁਸ਼ੀ ਸੀ ਕਿ ਸਾਡੇ ਬੱਚੇ ਦਾ ਇਲਾਜ ਆ ਗਿਆ, ਪਰ ਜਦੋਂ ਸਾਨੂੰ ਪਤਾ ਚੱਲਿਆ ਸਤਾਈ ਕਰੋੜ, ਥੋੜੀ ਦੇਰ ਲਈ ਤੇ ਮੈਂ ਮਤਲਬ ਮੈਨੂੰ ਕੁਛ ਨਹੀਂ ਸਮਝ ਆਇਆ ਕਿ ਮੈਂ ਕਿੱਥੇ ਆ, ਕਿੱਥੇ ਨਹੀਂ ਆ। ਮੈਂ ਕਦੀ ਸਤਾਈ ਲੱਖ ਵੀ ਇਕੱਠਾ ਨਹੀਂ ਵੇਖਿਆ।
ਜਦੋਂ ਮੈਨੂੰ ਪਤਾ ਲੱਗਾ ਤੇ ਉਸ ਟਾਈਮ ਸਰ ਮੇਰੇ ਪੈਰਾਂ ਥੱਲੇ ਜ਼ਮੀਨ ਖਿਸਕ ਗਈ ਕਿ ਹਾਂ, ਮੇਰੇ ਬੱਚੇ ਨੂੰ ਐਡਾ ਵੱਡਾ ਬਿਮਾਰੀ ਹੈ। ਹੁਣ ਮੈਂ ਲੋਕਾਂ ਅੱਗੇ ਬਸ ਇਹੀ ਅਰਦਾਸ ਕਰਦਾ ਕਿ ਮੇਰੀ ਵੱਧ ਤੋਂ ਵੱਧ ਮਦਦ ਕਰਨ ਤਾਂ ਜੋ ਮੇਰੇ ਬੱਚੇ ਦੀ ਜਾਨ ਬਚ ਸਕੇ।
ਜਦੋਂ ਇਲਾਜ ਨਹੀਂ ਸੀ ਨਾ, ਉਦੋਂ ਮੈਨੂੰ ਫਿਰ ਵੀ ਹੀ ਕਿ ਨਹੀਂ ਆਏਗਾ ਆਏਗਾ, ਪਰ ਹੁਣ ਜਦੋਂ ਇਲਾਜ ਆ ਗਿਆ ਤੇ ਮੈਂ ਇੱਕ ਬੇਬਸ ਮਾਂ ਬਣ ਕੇ ਬਹਿ ਜਾਂ ਤੇ ਫਿਰ ਮੇਰੇ ਤੇ ਮੈਨੂੰ ਇੱਦਾਂ ਲੱਗਦਾ ਕਿ ਮੇਰੇ ਮਾਂ ਹੋਣ ਦਾ ਕੋਈ ਫਿਰ ਫਾਇਦਾ ਹੀ ਨਹੀਂ ਹੈ, ਕਿਉਂਕਿ ਇਹ ਮੇਰੇ ਲਈ ਤੇ ਮੇਰਾ ਬੱਚਾ ਹੈ। ਮੈਂ ਤੇ ਆਖਰੀ ਦਮ ਤੱਕ ਲੜੂੰਗੀ ਕਿ ਮੈਂ ਆਪਣੇ ਕਿ ਮੇਰੇ ਸਾਹ ਵੀ ਇਹਦੇ ਨਾਲ ਹੀ ਹੈ।
ਮੈਨੂੰ ਪਰਮਾਤਮਾ ਤੇ ਵਿਸ਼ਵਾਸ ਆ ਤੇ ਕੰਡੀਸ਼ਨ ਦੇ ਉੱਤੇ ਮੈਨੂੰ ਇੰਨਾ ਪਤਾ ਵਾ ਕਿ ਹਾਂ, ਹੁਣੇ ਮੇਰਾ ਬੱਚਾ ਲਈ ਸਾਲ ਡੇਢ ਸਾਲ ਤੱਕ ਇਹਦੇ ਕੋਲ ਟਾਈਮ ਹੈਗਾ ਵਾ। ਜੇ ਇੱਕ ਵਾਰੀ ਵੀਲ ਚੇਅਰ ਤੇ ਆ ਗਿਆ ਸਰ, ਫਿਰ ਮੁਸ਼ਕਿਲ ਹੈ, ਫਿਰ ਇਹ 'ਤੇ ਦਵਾਈ ਵੀ ਲਾਗੂ ਨਹੀਂ ਹੋਏਗੀ।
ਮੈਨੂੰ ਪੂਰਾ ਭਰੋਸਾ ਹੈ ਕਿ ਇਹ ਹੋ ਸਕਦਾ ਹੈ, ਕਿਉਂਕਿ ਸਿਰਫ ਇੱਕ ਪੰਜ ਲੱਖ ਬੰਦਾ ਵੀ ਅਗਰ ਪੰਜ ਸੌ ਰੁਪਇਆ ਪਾਏ ਮੇਰੇ ਬੱਚੇ ਦੇ ਖਾਤੇ 'ਚ ਤੇ ਮੇਰਾ ਕੱਲ੍ਹ ਹੀ ਬੱਚੇ ਦਾ ਟਰੀਟਮੈਂਟ ਹੋ ਜਾਏ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅੱਜ ਤੁਹਾਨੂੰ ਅਜਿਹੇ ਇੱਕ ਫੌਜੀ ਦੀ ਇੱਕ ਦਰਦ ਭਰੀ ਕਹਾਣੀ ਦਿਖਾਵਾਂਗੇ, ਜਿਹਦਾ ਕਿ ਬੇਟਾ ਅਸ਼ਮੀਤ ਸਿੰਘ, ਜਿਸ ਨੂੰ ਅਜਿਹਾ ਇੱਕ ਭਿਆਨਕ ਰੋਗ, ਇੱਕ ਅਜਿਹਾ ਇੱਕ ਭਿਆਨਕ ਬਿਮਾਰੀ ਲੱਗ ਜਾਂਦੀ ਆ, ਜਿਸ ਦਾ ਇਲਾਜ ਜਿਹੜਾ ਸਤਾਈ ਕਰੋੜ ਰੁਪਏ ਦਾ ਜਿਹੜਾ ਇੱਕ ਟੀਕੇ ਦੇ ਨਾਲ ਹੋਣਾ ਵਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਸਰਦਾਰ ਜੀ ਜਿਹੜੇ ਕਿ ਦੇਸ਼ ਦੀ ਰੱਖਿਆ ਕਰਦੇ ਨੇ, ਬਾਰਡਰਾਂ ਤੇ ਡਿਊਟੀ ਕਰਦੇ ਨੇ, ਸ- ਹਰਪ੍ਰੀਤ ਸਿੰਘ ਕੀ ਫੌਜੀ ਨੇ। ਇਹਨਾਂ ਦਾ ਬੇਟਾ ਅਸ਼ਮੀਤ ਸਿੰਘ ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਬੇਟਾ ਵਾ ਅਤੇ ਉਹਨਾਂ ਨੂੰ ਇੱਕ ਅਜਿਹਾ ਇੱਕ ਭਿਆਨਕ ਰੋਗ, ਅਜਿਹਾ ਇੱਕ ਅ, ਜਿਹੜਾ ਕਿ ਦਰਦ ਕਹਿ ਸਕਦੇ ਹੋ ਗਿਆ, ਇਹਨਾਂ ਨੂੰ ਅਜਿਹਾ ਇੱਕ ਰੋਗ ਲੱਗ ਗਿਆ ਜਿਸ ਦੇ ਕਾਰਨ ਸਤਾਈ ਕਰੋੜ ਰੁਪਇਆ ਲੱਗਣਾ। ਪੰਜਾਬੀਓ, ਦਿਲ ਖੋਲ ਕੇ ਮਦਦ ਕਰਿਓ, ਕਿਉਂਕਿ ਪੰਜਾਬੀ ਭਰਾ ਵਾ, ਦੇਸ਼ ਦੀ ਰੱਖਿਆ ਕਰਦਾ, ਪਰ ਅੱਜ ਹਾਲਾਤ ਦੇਖ ਲਓ ਕੀ ਹੋ ਗਏ ਨੇ। ਫੌਜ ਦੀ ਵਰਦੀ ਪਾ ਕੇ ਦਰ ਦਰ ਦੀਆਂ ਠੋਕਰਾਂ ਖਾ ਰਿਹਾ, ਹਰ ਕਿਸੇ ਕੋਲ ਜਾ ਕੇ ਆਪਣੇ ਬੇਟੇ ਦੇ ਲਈ ਮਦਦ ਦੀ ਜਿਹੜੀ ਗੁਹਾਰ ਲਗਾ ਰਿਹਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਸਰਦਾਰ ਹਰਪ੍ਰੀਤ ਸਿੰਘ ਨਾਲ ਗੱਲ ਵੀ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਸਾਰਾ ਕੀ ਹੈ ਮਾਮਲਾ। ਹਰਪ੍ਰੀਤ ਜੀ, ਅ, ਬੇਟੇ ਨੂੰ ਹੋਇਆ ਕੀ ਆ? ਬੇਟੇ ਨੂੰ ਕਿੰਨੀ ਉਮਰ 'ਚ ਤੁਹਾਨੂੰ ਪਤਾ ਲੱਗਾ ਵੀ ਬੇਟੇ ਨੂੰ ਇਹ ਜਿਹੜਾ ਭਿਆਨਕ ਅ, ਰੋਗ ਲੱਗਿਆ ਹੈ?
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੀ।
ਮੇਰਾ ਬੱਚਾ ਸਰ ਪੰਜ ਸਾਲ ਦਾ ਜੇ ਸਾਨੂੰ ਪਤਾ ਲੱਗਾ ਸੀ, ਤੇ ਇਹਨੂੰ ਡੀਐਮਡੀ ਦਾ ਡੀਐਮਡੀ ਨਾਮ ਦੀ ਇੱਕ ਬਹੁਤ ਹੀ ਖਤਰਨਾਕ ਬਿਮਾਰੀ ਹੈ, ਜਿਹਦੇ ਵਿੱਚ ਕੀ ਹੁੰਦਾ ਕਿ ਬੱਚੇ ਦੇ ਸਾਰੇ ਮਸਲ ਹੌਲੀ ਹੌਲੀ ਵੀਕ ਹੋ ਜਾਂਦੇ ਆ। ਜਿੱਦਾਂ ਮਸਲ ਇਕੱਲੇ ਬਾਹਰ ਦੇ ਨੇ, ਜਿੱਦਾਂ ਕਹਿੰਦੇ ਨੇ ਕਿ ਹਾਂ ਮਸ ਦਿਲ ਦਿਮਾਗ ਵਗੈਰਾ ਪੂਰਾ ਮਸਲਾਂ ਦਾ ਬਣਿਆ ਹੁੰਦਾ ਵਾ, ਤੇ ਇਹ ਹੌਲੀ ਹੌਲੀ ਕਰਕੇ ਬੱਚੇ ਦੇ ਜੇ ਉਹ ਵੀਕ ਹੁੰਦੇ ਜਾਂਦੇ ਆ, ਇਹ ਸੁੰਗੜਦੇ ਜਾਂਦੇ, ਜਾਨ ਇਹਨਾਂ ਦੀ ਖਤਮ। ਤੇ ਡਾਕਟਰਾਂ ਦੇ ਮੁਤਾਬਿਕ ਜੋ ਬੱਚਾ ਕਹਿੰਦੇ ਆ ਕਿ ਪੰਦਰਾਂ ਸੋਲਾਂ ਸਾਲ 'ਚ ਖਤਮ ਹੋ ਜਾਂਦਾ, ਤੇ ਮੇਰਾ ਬੱਚਾ ਹਾਲੀ ਬਿਲਕੁਲ ਠੀਕ ਠਾਕ ਆ। ਤੇ ਦਿੱਲੀ ਏਮਸ ਹਸਪੀਟਲ 'ਚ ਸਾਨੂੰ ਇੱਕ ਇਹਨਾਂ ਨੇ ਖਰਚਾ ਦਿੱਤਾ, ਪ੍ਰਿਸਕ੍ਰਿਪਸ਼ਨ ਦਿੱਤੀ ਹੈ ਕਿ ਜੋ ਤਿੰਨ ਪੁਆਇੰਟ ਦੋ ਮਿਲੀਅਨ ਯੂ ਐਸ ਡਾਲਰ ਦੀ ਹੈ, ਉਹ ਲਗਭਗ ਸਤਾਈ ਕਰੋੜ ਬਣਦਾ ਸਾਡਾ ਇੰਡੀਆ ਦਾ। ਤੇ ਪਹਿਲਾਂ ਤਾਂ ਸਾਨੂੰ ਪਤਾ ਨਹੀਂ ਲੱਗਾ ਕਿ ਅਸੀਂ ਪੂਰਾ ਕਿੱਦਾਂ ਕਰਾਂਗੇ। ਫਿਰ ਮੈਨੂੰ ਦੋ ਤਿੰਨ ਮਹੀਨੇ ਦੇ ਮੈਨੂੰ ਇਹੋ ਕਰਦੇ ਨੂੰ ਪਤਾ ਲੱਗਾ ਕਿ ਹਾਂ ਵੀ ਇਹ ਪੈਸਾ ਮੈਂ ਕਿਸ ਤਰੀਕੇ ਨਾਲ ਲੋਕਾਂ ਅੱਗੇ ਕਿੱਦਾਂ ਜਾਵਾਂ। ਫਿਰ ਮੈਨੂੰ ਇੱਕ ਮੇਰਾ ਅਫਸਰ ਮਿਲਿਆ ਸੀ, ਮੇਰਾ ਕਰਨਲ ਸਾਹਿਬ ਨੇ, ਉਹਨਾਂ ਨੇ ਦੱਸਿਆ ਉਹਨਾਂ ਦੇ ਬੱਚੇ ਨੂੰ ਵੀ ਇੱਕ ਕੈ- ਕੈਂਸਰ ਹੀ ਉਹਨਾਂ ਦੇ ਬੱਚੇ ਨੂੰ, ਜੋ ਇੰਡੀਆ 'ਚ ਉਹਦਾ ਜਿਹੜਾ ਸੀ ਟ੍ਰੀਟਮੈਂਟ ਜਿਹੜਾ ਸੀ ਚਾਂਸ ਨਹੀਂ ਹੈਗੇ ਬੱਚੇ ਦੇ ਬਚਣ ਦੇ, ਫੋਰਨ ਕੰਟਰੀ ਚਾਂਸ ਉਹਦਾ ਜ਼ਿਆਦਾ ਸੀ। ਤੇ ਉਹਨਾਂ ਨੇ ਕੀ ਕੀਤਾ ਸੀ ਕਿ ਆਪਣੇ ਬੱਚੇ ਦੀ ਕਰਾਊਡ ਫੰਡਿੰਗ ਕੀਤੀ ਸੀ, ਜੋ ਇੰਪੈਕਟ ਗੁਰੂ ਨਾਂ ਦਾ ਇੱਕ ਕਰਾਊਡ ਫੰਡਿੰਗ ਦਾ ਇੱਕ ਹੁੰਦੀ ਐਨ ਜੀ ਓ ਟਾਈਪ ਹੈ, ਤੇ ਉਹ 'ਚ ਅਸੀਂ ਬੱਚੇ ਦਾ ਅਕਾਊਂਟ ਖੁਲ੍ਹਾ ਰੱਖਿਆ ਤੇ ਉਹਦੇ ਵਿੱਚ ਅਸੀਂ ਹੌਲੀ ਹੌਲੀ ਕਰਕੇ ਫਿਰ ਲੋਕਾਂ ਜੋ ਆਪਣੀ ਦੇਸ਼ ਦੀ ਜਨਤਾ ਅੱਗੇ ਆਏ ਹਾਂ, ਲੋਕਾਂ ਅੱਗੇ ਕਾਫੀ ਅਪੀਲ ਕਰ ਰਹੇ ਹਾਂ ਤੇ ਸਾਡੀ ਮਦਦ ਹੋ ਵੀ ਰਹੀ ਆ। ਤੇ ਮੈਨੂੰ ਆਪਣੇ ਪੰਜਾਬੀ ਭਾਵਾਂ ਭਰਾਵਾਂ ਅੱਗੇ ਬਹੁਤ ਜ਼ਿਆਦਾ ਉਮੀਦ ਹੈ ਕਿ ਉਹ ਮੇਰੀ ਵੱਧ ਚੜ੍ਹ ਕੇ ਮਦਦ ਕਰਨਗੇ ਤੇ ਮੇਰੇ ਬੱਚੇ ਦੀ ਜਾਨ ਬਚ ਜਾਏਗੀ।
ਮੈਨੂੰ ਇਸ ਤੋਂ ਹਰਪ੍ਰੀਤ ਜੀ, ਅ, ਤੁਸੀਂ ਡਿਊਟੀ ਕਿੱਥੇ ਕਰਦੇ ਹੋ ਤੇ ਖਾਸ ਕਰਕੇ ਇਸ ਤੋਂ ਵੀ ਅਸ਼ਮੀਤ ਬਾਰੇ ਤੁਹਾਨੂੰ ਕਦੋਂ ਪਤਾ ਲੱਗਾ ਵੀ ਅਸ਼ਮੀਤ ਨੂੰ ਇੰਨੀ ਉਮਰ ਵਿੱਚ ਆਹ ਜਿਹੜੀ ਭਿਆਨਕ ਰੋਗ ਲੱਗ ਗਿਆ? ਬਚਪਨ ਤੋਂ ਹੀ ਇਸ ਤਰ੍ਹਾਂ ਹੋਇਆ ਸੀ ਕਿ ਜਦ ਤੋਂ ਬਾਅਦ ਜਿਹੜਾ ਇਸ ਤਰ੍ਹਾਂ ਜਿਹੜੀ ਭਿਆਨਕ ਬਿਮਾਰੀ ਜਿਹੜੀ ਲੱਗੀ ਇਹਨੂੰ?
ਸਰ, ਇਹ ਬਿਮਾਰੀ ਜਿਹੜੀ ਆ ਜੈਨੇਟਿਕ ਹੁੰਦੀ ਆ ਤੇ ਕਿ ਜਿਹਨੂੰ ਕਹਿੰਦੇ ਆਪਾਂ ਜਮਾਂਦਰੂ, ਤੇ ਪਰ ਕਈ ਬਿਮਾਰੀਆਂ ਇੱਦਾਂ ਜਿਹੜੀ ਬੱਚੇ ਨੂੰ ਜਮਾਂਦਰੂ ਤੋਂ ਸ਼ੁਰੂ ਤੋਂ ਸਾਨੂੰ ਪਤਾ ਲੱਗ ਜਾਂਦਾ ਯਾਰ ਕਿ ਇਹ ਚੀਜ਼ ਬਿਮਾਰੀ ਜਿਹੜੀ ਆ ਇਹਨੂੰ ਬੱਚੇ ਨੂੰ ਹੈ। ਪਰ ਇਹ ਬਿਮਾਰੀ ਇੱਦਾਂ ਦੀ ਜੇ ਸਾਨੂੰ ਜਿਹਦੇ ਲੱਛਣ ਸਾਨੂੰ ਪੰਜ ਛੇ ਸਾਲ ਤੋਂ ਬਾਅਦ, ਪੰਜ ਸਾਲ ਦਾ ਬੱਚਾ ਮੇਰਾ ਚਾਹ ਜਦੋਂ ਪਤਾ ਲੱਗੇ ਕਿ ਇਹ ਬੋਲਦਾ ਮੈਂ ਥੱਕ ਗਿਆ, ਥੱਕ ਗਿਆ, ਮੈਨੂੰ ਤੁਰਿਆ ਨਹੀਂ ਜਾਂਦਾ ਮੇਰੇ ਕੋਲ, ਤੁਰਦਾ ਤੁਰਦਾ ਇਹਦੀ ਚਾਲ ਬਦਲ ਜਾਂਦੀ ਸੀ ਥੋੜ੍ਹੀ ਥੋੜ੍ਹੀ। ਤੇ ਵੈਸੇ ਬੱਚੇ ਖੇਡਦੇ, ਆਪਾਂ ਕਹਿੰਦੇ ਕਿ ਹਾਂ ਬੱਚਾ ਥੱਕਦੇ ਨਹੀਂ ਬੱਚੇ, ਪੂਰਾ ਪੂਰਾ ਦਿਨ ਆਪਾਂ ਵੇਖਦੇ ਰਹੀਏ ਭਾਵੇਂ। ਤੇ ਇਸੇ ਬੇਸ ਦੇ ਉੱਤੇ ਅਸੀਂ ਜਾ ਕੇ, ਮੇਰੀ ਵਾਈਫ ਉਦੋਂ ਆਪਣੇ ਪੇਕੇ ਗਈ ਹੋਈ ਸੀ ਤੇ ਮੈਂ ਡਿਊਟੀ ਉਸ ਟਾਈਮ ਚਾਈਨਾ ਬਾਰਡਰ 'ਤੇ ਸੀ, ਆਪਣਾ ਇਸ ਅਸਾਮ ਵਾਲੀ ਸਾਈਡ ਸੀ, ਅੱਗੇ ਜਾ ਕੇ ਅਰੁਣਾਚਲ ਸਾਈਡ 'ਤੇ। ਤੇ ਉਦੋਂ ਮੈਨੂੰ ਪਤਾ ਲੱਗਿਆ, ਤੇ ਜਿੱਥੇ ਉਦੋਂ ਰੇਂਜ ਵੀ ਨਹੀਂ ਸੀ ਫੋਨ ਦੀ। ਇਹਨਾਂ ਨੇ ਮੈਨੂੰ ਪਹਿਲਾਂ ਤਾਂ ਇਹਨਾਂ ਨੂੰ ਜਦੋਂ ਪਤਾ ਲੱਗਾ ਤੇ ਪੰਦਰਾਂ ਵੀਹ ਦਿਨ ਤੇ ਮੈਨੂੰ ਕੰਟੈਕਟ ਕਰਨ ਲੱਗਿਆ ਲੱਗ ਗਿਆ ਇਹਨਾਂ ਨੂੰ, ਕਿਉਂਕਿ ਉਹ ਫੋਨ ਕਰਨ ਲਈ ਸਾਡਾ ਟਾਈਮ ਨੰਬਰ ਆਉਂਦਾ ਹੁੰਦਾ ਸੀ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਬਾਅਦ ਨੰਬਰ ਆਉਣਾ ਸਾਡਾ ਕਿ ਵਾਰੀ ਆਉਣੀ, ਵਾਰੀ ਸਰ ਸਾਨੂੰ ਉਹਨਾਂ ਨੇ ਨੀਚੇ ਭੇਜਣਾ, ਆ ਕੇ ਅਸੀਂ ਗੱਲ ਕਰਨੀ ਬਾਹਰ ਨੀਚੇ ਆ ਕੇ। ਜਦੋਂ ਮੈਨੂੰ ਪਤਾ ਲੱਗਾ ਤੇ ਉਸ ਟਾਈਮ ਸਰ ਮੇਰੇ ਪੈਰਾਂ ਥੱਲੇ ਜ਼ਮੀਨ ਖਿਸਕ ਗਈ ਕਿ ਹਾਂ ਮੇਰੇ ਬੱਚੇ ਨੂੰ ਐਡਾ ਵੱਡਾ ਬਿਮਾਰੀ ਹੈ। ਤੇ ਫਿਰ ਹੁਣ ਮੇਰੀ ਡਿਊਟੀ 'ਤੇ ਸਰ ਮੈਂ ਫਿਰ ਆਪਣੇ ਅਫਸਰਾਂ ਅੱਗੇ ਰਿਕੁਐਸਟ ਕੀਤੀ ਕਿ ਮੇਰੇ ਬੱਚੇ ਨੂੰ ਇੱਦਾਂ ਪ੍ਰੋਬਲਮ ਹੈ। ਫਿਰ ਉਹਨਾਂ ਨੇ ਮੈਨੂੰ ਦਿੱਲੀ ਭੇਜਿਆ, ਕਿਉਂਕਿ ਇਹਦਾ ਸਭ ਤੋਂ ਵੱਡਾ ਸਾਡਾ ਹਸਪੀਟਲ ਦਿੱਲੀ ਆਰ ਆਰ ਦੇ ਵਿੱਚ ਆ। ਤੇ ਉਹਨਾਂ ਨੇ ਫਿਰ ਸਾਨੂੰ ਏਮਸ ਹਸਪੀਟਲ ਰੈਫਰ ਕੀਤਾ, ਕਿਉਂਕਿ ਉਹਨਾਂ ਕੋਲ ਵੀ ਦਵਾਈ ਨਹੀਂ, ਆਪਣੇ ਇੰਡੀਆ 'ਚ ਦਵਾਈ ਨਹੀਂ ਸੀ ਇਹਦੀ ਪੰਜ ਸਾਲ ਪਹਿਲਾਂ। ਤੇ ਪੰਜ ਸਾਲ ਤੋਂ ਤੇ ਅਸੀਂ ਹੁਣ ਬੱਚਾ ਮੇਰਾ ਨੌ ਸਾਲ ਦਾ ਹੋ ਗਿਆ, ਚਾਰ ਸਾਲ ਤੱਕ ਅਸੀਂ ਵੇਟ ਕਰ ਰਹੇ ਸੀ ਕਿ ਦਵਾਈ ਕਦੋਂ ਆਵੇ।
ਗੁਰੂ ਰਾਮਦਾਸ ਜੀ ਅੱਗੇ ਅਰਦਾਸਾਂ ਕਰਦੇ ਸੀ ਕਿ ਬਾਬਾ ਜੀ ਦਵਾਈ ਆ ਜੇ। ਚਲੋ ਗੁਰੂ ਰਾਮਦਾਸ ਜੀ ਨੇ ਦਵਾਈ ਦੇ ਦਿੱਤੀ ਸਾਡੀ ਅਤੇ ਆਪਣੇ ਪੈਸੇ ਵੀ ਆਪਣੇ ਆਪ ਪੂਰੇ ਕਰਨਗੇ। ਅਤੇ ਹੁਣ ਮੈਂ ਲੋਕਾਂ ਅੱਗੇ ਬਸ ਇਹੀ ਅਰਦਾਸ ਕਰਦਾ ਕਿ ਮੇਰੀ ਵੱਧ ਤੋਂ ਵੱਧ ਮਦਦ ਕਰਨ ਤਾਂ ਜੋ ਮੇਰੇ ਬੱਚੇ ਦੀ ਜਾਨ ਬਚ ਸਕੇ।
ਤੇ ਮੈਨੂੰ ਦੱਸੋ ਹਰਪ੍ਰੀਤ ਸਿੰਘ ਜੀ, ਹੁਣ ਤੱਕ ਕਿੱਥੇ ਕਿੱਥੋਂ ਬੱਚੇ ਤੁਸੀਂ ਜਾ ਕੇ ਹੁਣ ਤੱਕ ਹੋ ਕੇ ਆਏ ਹੋ? ਕਿੰਨੇ ਕੁ ਲੋਕਾਂ ਅਗਾੜੀ ਜਾ ਕੇ ਆਪਣੇ ਪੁੱਤਰ ਦੀ ਜਾਨ ਵਾਸਤੇ ਕਿੰਨੇ ਕੁ ਲੋਕਾਂ ਅਗਾੜੀ ਬੇਨਤੀ ਕੀਤੀ ਆ ਵੀ ਉਸਦੀ ਜਾਨ ਬਚਾਈ ਜਾਵੇ ਅਤੇ ਮਦਦ ਕੀਤੀ ਜਾਵੇ? ਹੁਣ ਤੱਕ ਸਤਾਈ ਕਰੋੜ ਵਿੱਚੋਂ ਹੁਣ ਤੱਕ ਕਿੰਨੇ ਕੁ ਪੈਸਿਆਂ ਦੀ ਮਦਦ ਹੋ ਚੁੱਕੀ ਆ ਅਤੇ ਕਿੰਨੇ ਕੁ ਪੈਸਿਆਂ ਦੀ ਮਦਦ ਹੋਣ ਹੋਣ ਵਾਲੀ ਹੈ ਜੀ?
ਸਰ, ਸਭ ਤੋਂ ਪਹਿਲਾਂ ਤਾਂ ਮੈਨੂੰ ਇਹੋ ਨਹੀਂ ਪਤਾ ਲੱਗਾ ਕਿ ਮੈਂ ਕਰਾਂ ਕੀ, ਜਦੋਂ ਮੈਨੂੰ ਇਹ ਚੀਜ਼ ਪਤਾ ਲੱਗੀ ਸੀ। ਫਿਰ ਹੌਲੀ ਭੱਜ ਨੱਠ ਕਰਦੇ ਕਰਦੇ ਫਿਰ ਮੈਨੂੰ ਇੱਕ ਲੁਧਿਆਣੇ ਦੇ ਵਿੱਚ ਅਨਮੋਲ ਕਵਾਤਰਾ ਸਰ ਨੇ ਆਪਣੇ, ਉਹਨਾਂ ਬਾਰੇ ਪਤਾ ਲੱਗਾ ਮੈਨੂੰ। ਫਿਰ ਉਹਨਾਂ ਦੇ ਕੋਲ ਮੈਂ ਗਿਆ, ਉਹਨਾਂ ਨੂੰ ਮੈਂ ਕਿਹਾ ਕਿ ਸਰ ਮੇਰੀ ਇੱਦਾਂ ਦਾ ਕਰਕੇ ਬੱਚੇ ਦੀ ਪ੍ਰੋਬਲਮ ਆ ਅਤੇ ਮੈਂ ਕਿਸ ਤਰ੍ਹਾਂ ਬੱਚੇ ਦਾ ਅਕਾਊਂਟ ਵਗੈਰਾ ਕਿੱਥੇ ਪੈਸੇ ਫੰਡਿੰਗ ਕਿੱਦਾਂ ਕਰਾਂ। ਉਹ ਕਹਿੰਦੇ ਵੀ ਅਸੀਂ ਤਾਂ ਇਹ ਅਕਾਊਂਟ ਵਗੈਰਾ ਨਹੀਂ ਖੋਲ੍ਹਦੇ, ਅਸੀਂ ਸਿਰਫ ਲੋਕਾਂ ਨੂੰ ਹੱਥੋਂ ਹੱਥੀਂ ਪੈਸੇ ਵਗੈਰਾ ਦਿਲਾਉਂਦੇ ਹਾਂ, ਇੱਦਾਂ ਕਰਕੇ ਮਦਦ ਕਰਦੇ ਹਾਂ ਆਪਣੀ।
ਬਿਲਕੁਲ।
ਉਹਨਾਂ ਦਾ ਜੋ ਰੂਲ ਉਹਨਾਂ ਦੇ ਜਿੱਦਾਂ ਦਾ ਕਰਕੇ ਜੋ ਐਨ ਜੀ ਓ ਚਲਾ ਰਹੇ ਉਹਨਾਂ ਨੇ। ਫਿਰ ਉਹਨਾਂ ਨੇ ਮੇਰੀ ਬੋਲਿਆ ਕਿ ਅਕਾਊਂਟ ਖੁਲਾਓ ਤੁਸੀਂ। ਫਿਰ ਮੈਂ ਇੱਕ ਦੋ ਮਹੀਨੇ ਬਾਅਦ ਅਕਾਊਂਟ ਖੁਲ੍ਹਾ ਕੇ ਪ ਪਤਾ ਪੁਤਾ ਕਰਕੇ ਉਹਨਾਂ ਕੋਲ ਅਕਾਊਂਟ ਲਈ ਗਿਆ। ਫਿਰ ਉਹਨਾਂ ਨੇ ਮੇਰੀ ਅਪੀਲ ਕੀਤੀ ਜਨਤਾ ਅੱਗੇ। ਫਿਰ ਉਹਨਾਂ ਦੇ ਅਪੀਲ ਤੋਂ ਬਾਅਦ ਫਿਰ ਮੈਂ ਸਿੱਧੂ ਮੂਸੇਵਾਲੇ ਦੇ ਪਾਪਾ ਕੋਲ ਗਿਆ। ਫਿਰ ਆਪਣੇ ਇੱਕ ਆਰ ਸੀ ਆਰ ਆਪਣੇ ਅੰਮ੍ਰਿਤਸਰ ਦੇ ਸਿੰਘ ਰੈਪਰ ਨੇ ਇੱਕ, ਜੋ ਬਾਲੀਵੁੱਡ ਲੈਵਲ 'ਤੇ ਕਾਫੀ ਮਸ਼ਹੂਰ ਨੇ, ਉਹਨਾਂ ਕੋਲ ਗਿਆ। ਫਿਰ ਆਪਣੇ ਸਾਡੇ ਕਾਮੇਡੀਅਨ ਇੱਕ ਅੰਮ੍ਰਿਤ ਆਪਣੇ ਪੰਜਾਬ ਦੇ ਬਹੁਤ ਵਧੀਆ ਜਿਹੜੇ ਹੈਗੇ ਆ ਧੀਰਜ ਕੁਮਾਰ ਭਾਜੀ, ਉਹਨਾਂ ਕੋਲ ਗਏ। ਫਿਰ ਡੀ ਹਰਪ ਸਿੰਗਰ ਨੇ, ਉਹਨਾਂ ਕੋਲ ਗਿਆ ਮੈਂ। ਫਿਰ ਕੌਰਬੀ ਮੈਮ ਕੋਲ ਗਿਆ, ਉਹਨਾਂ ਕੋਲ ਮੈਂ।
ਪਰ ਗੱਲ ਕਰੀਏ ਹਰਪ੍ਰੀਤ ਸਿੰਘ ਜੀ, ਡਿਊਟੀ ਕਿਹੜੇ ਸਮਾਂ ਕਰਦੇ ਸੀ? ਡਿਊਟੀ ਦੌਰਾਨ ਜੋ ਤੁਹਾਨੂੰ ਪਤਾ ਲੱਗਾ ਤੁਹਾਡੇ ਬੱਚੇ ਨੂੰ ਇਹ ਭਿਆਨਕ ਰੋਗ ਲੱਗ ਗਿਆ ਵਾ, ਉਸ ਵਕਤ ਫਿਰ ਡਿਊਟੀ ਕਰਨੀ ਕਿੰਨੀ ਕੁ ਔਖੀ ਹੋ ਗਈ? ਕਿਉਂਕਿ ਇੱਕ ਬੰਨੇ ਪਰਿਵਾਰ ਦਾ ਧਿਆਨ, ਇੱਕ ਬੰਨੇ ਆਪਣੇ ਬੱਚੇ ਦਾ ਧਿਆਨ, ਇੱਕ ਬੰਨੇ ਦੇਸ਼ ਦਾ ਧਿਆਨ, ਕਿਸ ਤਰ੍ਹਾਂ ਡਿਊਟੀ ਕਰਦੇ ਸੀ? ਫਿਰ ਰਾਤ ਦਿਨ ਰਾਤ ਡਿਊਟੀ ਵੀ ਕਰਨੀ ਸੀ, ਪਰਿਵਾਰ ਨੂੰ ਵੀ ਸਮਾਂ ਦੇਣਾ ਸੀ, ਫਿਰ ਧਿਆਨ ਕਿਸ ਤਰ੍ਹਾਂ ਲੱਗਦਾ ਸੀ ਚੀਜ਼ ਨੂੰ?
ਸਰ ਹੁਣ ਧਿਆਨ ਤੇ ਸਰ ਆਂਦੇ ਨੇ ਮਾਂ ਪਿਓ ਲਈ ਬੱਚੇ ਸਭ ਕੁਛ ਹੁੰਦੇ ਆ, ਪਰ ਦੇਸ਼ ਵੀ ਆਪਣਾ, ਉਸ ਸਮੇਂ ਦੇਸ਼ ਵੀ ਮੈਂ ਜਗ੍ਹਾ ਇੱਦਾਂ 'ਤੇ ਬੈਠਾ ਸੀ ਕਿ ਮੈਨੂੰ ਉਹ ਵੀ ਜ਼ਰੂਰੀ ਸੀ ਮੇਰੇ ਲਈ, ਅਤੇ ਮੁਸ਼ਕਿਲ ਤਾਂ ਬਹੁਤ ਸੀ, ਪਰ ਫਿਰ ਵੀ ਮੈਂ ਆਪਣਾ ਮਨ ਮਾਰ ਕੇ ਜਿੱਦਾਂ ਵੀ ਕਰ ਕਰਕੇ ਮੈਂ ਆਪਣੀ ਡਿਊਟੀ ਕੀਤੀ।
ਬਿਲਕੁਲ।
ਡਿਊਟੀ ਕਰਕੇ ਫਿਰ ਮੈਂ ਅਫਸਰਾਂ ਨੂੰ ਦੱਸਿਆ ਆਪਣੇ ਪ੍ਰੋਬਲਮ, ਫਿਰ ਉਹਨਾਂ ਨੇ ਮੈਨੂੰ ਦਿੱਲੀ ਭੇਜਿਆ। ਹੁਣ ਦਿੱਲੀ ਵੀ ਸਰ ਤੁਹਾਨੂੰ ਪਤਾ ਕਿ ਹਾਂ ਵੀ ਡਿਊਟੀ ਦੇ ਨਾਲ ਨਾਲ ਬੱਚੇ ਨੂੰ ਵੀ ਦੇਖਣਾ ਪੈਂਦਾ, ਮੁਸੀਬਤਾਂ ਤਾਂ ਬਹੁਤ ਆਉਂਦੀਆਂ। ਮੇਰੀ ਵਾਈਫ ਨੇ ਜੋ ਇਹਨਾਂ ਨੂੰ ਵੀ ਕਾਫੀ ਪ੍ਰੋਬਲਮ ਆਉਂਦੀ ਹੈ। ਜਦੋਂ ਮੈਂ ਜਦੋਂ ਮੈਂ ਘਰ ਨਹੀਂ ਹੁੰਦਾ ਤਾਂ ਇਹ ਬੱਚੇ ਦੀ ਕੇਅਰ ਕਰਦੇ ਆ, ਜਦੋਂ ਮੈਂ ਘਰ ਆਉਂਦਾ ਤਾਂ ਉਦੋਂ ਮੈਂ ਬੱਚੇ ਦੀ ਕੇਅਰ ਕਰਦਾ ਵਾਂ। ਪ੍ਰੋਬਲਮ ਤਾਂ ਚਲੋ ਹਾਲੀ ਮੇਰਾ ਬੱਚਾ ਤਾਂ ਬਿਲਕੁਲ ਠੀਕ ਠਾਕ ਜੋ ਚੱਲਦਾ ਫਿਰਦਾ ਵਾ, ਕਿ ਜਿੱਦਾਂ ਜਿੱਦਾਂ ਇਹਨੂੰ ਕੰਡੀਸ਼ਨ ਹੋਣ, ਪਹਿਲਾਂ ਤਾਂ ਬਿਲਕੁਲ ਠੀਕ, ਹੁਣ ਥੋੜ੍ਹੀ ਥੋੜ੍ਹੀ ਕੰਡੀਸ਼ਨ ਦੋ ਚਾਰ ਮਹੀਨੇ ਤੋਂ ਇਹਦੀ ਡਾਊਨ ਹੋਣ ਲੱਗ ਗਈ, ਇਹਨੂੰ ਉੱਠਣ ਬਹਿਣ 'ਚ ਦਿੱਕਤ ਆ ਰਹੀ ਹੈ। ਅਤੇ ਮੈਂ ਨਹੀਂ ਚਾਹੁੰਦਾ ਕਿ ਚਲੋ ਇਹਦੀ ਕੰਡੀਸ਼ਨ ਦੇ ਮੁਤਾਬਿਕ ਮੈਨੂੰ ਲੱਗਦਾ ਕਿ ਹਾਲੀ ਇਹਦੇ ਕੋਲ ਟਾਈਮ ਸਾਲ ਤੱਕ ਦਾ ਹੈ। ਫਿਰ ਡਾਕਟਰਾਂ ਨੇ ਇਹੋ ਬੋਲਿਆ ਕਿ ਜਿੰਨਾ ਦੇਰ ਚੱਲਦਾ ਫਿਰਦਾ ਵਾ ਉਨੇ ਦੇਰ ਦੀ ਹੀ ਇਹਦੀ ਤੇ ਦਵਾਈ ਇਹ ਲਾਗੂ ਆ।
ਤੇ ਮੈਨੂੰ ਪਰਮਾਤਮਾ ਤੇ ਵਿਸ਼ਵਾਸ ਆ ਤੇ ਕੰਡੀਸ਼ਨ ਦੇ ਉੱਤੇ ਮੈਨੂੰ ਇੰਨਾ ਪਤਾ ਵਾ ਕਿ ਹਾਂ, ਹੁਣੇ ਮੇਰਾ ਬੱਚਾ ਲਈ ਸਾਲ ਡੇਢ ਸਾਲ ਤੱਕ ਇਹਦੇ ਕੋਲ ਟਾਈਮ ਹੈਗਾ ਵਾ। ਜੇ ਇੱਕ ਵਾਰੀ ਵੀਲ ਚੇਅਰ ਤੇ ਆ ਗਿਆ ਸਰ, ਫਿਰ ਮੁਸ਼ਕਿਲ ਹੈ, ਫਿਰ ਇਹ 'ਤੇ ਦਵਾਈ ਵੀ ਲਾਗੂ ਨਹੀਂ ਹੋਏਗੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਇੱਕ ਪਿਤਾ ਆਪਣੇ ਪੁੱਤਰ ਦੇ ਇਲਾਜ ਵਾਸਤੇ ਹੱਥ ਜੋੜ ਰਿਹਾ, ਤੁਹਾਡੀ ਅਗਾੜੀ ਬੇਨਤੀ ਕਰ ਰਿਹਾ ਕਿ ਉਸਦੇ ਪੁੱਤਰ ਦਾ ਇਲਾਜ ਕਰਾਇਆ ਜਾਵੇ, ਕਿਉਂਕਿ ਉਹਨਾਂ ਦਾ ਕਹਿਣਾ ਹਜੇ ਇੱਕ ਸਾਲ ਦਾ ਸਮਾਂ ਹੈਗਾ ਇਹਨਾਂ ਕੋਲ ਇਲਾਜ ਕਰਾਉਣ ਵਾਸਤੇ ਆਪਣੇ ਪੁੱਤਰ ਦਾ, ਇਸ਼ਮੀਤ ਦਾ। ਰੱਬ ਨਾ ਕਰੇ ਜੇ ਇੱਕ ਸਾਲ ਸਮਾਂ ਲੰਘ ਗਿਆ ਤੇ ਅਸ਼ਮੀਤ ਜਿਹੜਾ ਵਾ ਜੇਕਰ ਵੀਲਚੇਅਰ ਤੇ ਆ ਗਿਆ, ਇਲਾਜ ਕਰਾਉਣਾ ਔਖਾ ਹੋ ਜਾਊਗਾ। ਇਸ ਕਰਕੇ ਪੰਜਾਬੀਓ, ਇੱਕ ਪੰਜਾਬੀ ਦਾ ਸਾਥ ਦਿਓ, ਇੱਕ ਜਿਹੜਾ ਕਿ ਸਾਡੇ ਫੌਜੀ ਵੀਰ ਦਾ ਸਾਥ ਦਿਓ, ਕਿਉਂਕਿ ਅਸੀਂ ਜੇਕਰ ਘਰਾਂ ਵਿੱਚ ਸੁੱਤੇ ਹਾਂ, ਚੈਨ ਦੀ ਨੀਂਦ ਇਹਨਾਂ ਫੌਜੀ ਵੀਰਾਂ ਕਰਕੇ ਸੁੱਤੇ ਹਾਂ। ਪਰ ਅੱਜ ਹਾਲਾਤ ਦੇਖ ਲਓ ਕਿਸ ਤਰ੍ਹਾਂ ਦੇ ਨੇ, ਜਿੱਥੇ ਬਾਰਡਰਾਂ ਤੇ ਡਿਊਟੀ ਕਰਦੇ ਨੇ, ਚਾਈਨਾ ਦੇ ਬਾਰਡਰਾਂ ਉੱਤੇ ਸਾਡੀ ਰੱਖਿਆ ਕਰਦੇ ਨੇ, ਉੱਥੇ ਅੱਜ ਆਪਣੇ ਪੁੱਤਰ ਦੇ ਇਲਾਜ ਵਾਸਤੇ ਤੁਹਾਡੀ ਅਗਾੜੀ ਹੱਥ ਜੋੜ ਰਹੇ ਆ, ਤੁਹਾਡੀ ਅਗਾੜੀ ਬੇਨਤੀ ਕਰ ਰਹੇ ਆ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਜੇਕਰ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਇਸ ਪਰਿਵਾਰ ਦਾ ਮਦਦ ਹੋ ਸਕੇ, ਤਾਂ ਜੋ ਕਿ ਇਹਨਾਂ ਦਾ ਬੱਚਾ ਜਿਹੜਾ ਠੀਕ ਹੋ ਸਕੇ। ਪੰਜਾਬੀ ਅਕਸਰ ਹਮੇਸ਼ਾ ਦਿਲ ਖੋਲ੍ਹ ਕੇ ਮਦਦ ਕਰਦੇ ਨੇ ਕਿਸੇ ਨਾ ਕਿਸੇ ਦੀ, ਤੇ ਅੱਜ ਇਸ ਪਰਿਵਾਰ ਦੀ ਮਦਦ ਕਰ ਰਹੇ ਹੋ। ਤੁਹਾਡੇ ਅਗਾੜੀ ਹਰਪ੍ਰੀਤ ਸਿੰਘ ਜਿਹੜਾ ਕਿ ਫੌਜ 'ਚ ਡਿਊਟੀ ਕਰਦੇ ਨੇ, ਇੱਕ ਬਾਰਕੋਡ ਦਿਖਾ ਰਹੇ ਨੇ, ਇਹਨਾਂ ਦੀ ਵੱਧ ਤੋਂ ਵੱਧ ਇਸ ਤਰ੍ਹਾਂ ਦੀ ਮਦਦ ਕਰਿਓ ਤਾਂ ਜੋ ਕਿ ਅਸ਼ਮੀਤ ਨੂੰ ਫਿਰ ਨਵੀਂ ਜ਼ਿੰਦਗੀ ਮਿਲ ਸਕੇ, ਤਾਂ ਜੋ ਕਿ ਅਸ਼ਮੀਤ ਵੀ ਵਧੀਆ ਸਿਹਤ ਰਹਿ ਸਕੇ ਅਤੇ ਵੱਡਾ ਹੋ ਕੇ ਫਿਰ ਦੇਸ਼ ਦੀ ਸੇਵਾ ਕਰ ਸਕੇ, ਜਿਸ ਤਰ੍ਹਾਂ ਆਪਣੇ ਬਾਪ ਉਹਨਾਂ ਜਿਹੜਾ ਸੇਵਾ ਕਰ ਰਹੇ ਨੇ। ਕੀ ਲੱਗਦਾ ਨਹੀਂ ਜੇਕਰ ਅਸ਼ਮੀਤ ਠੀਕ ਹੋ ਗਿਆ ਤੇ ਇਹਨਾਂ ਨੂੰ ਫਿਰ ਅਸ਼ਮੀਤ ਨੂੰ ਵੀ ਵੱਡਿਆ ਹੋ ਕੇ ਆਪਣੇ ਵਾਂਗੂ ਦੇਸ਼ ਦੀ ਸੇਵਾ ਵਾਸਤੇ ਲਾਓਗੇ?
ਸਰ ਪੱਕਾ ਸਰ, ਮੈਂ ਸਾਡੇ ਤੇ ਮੇਰੇ ਦਾਦਾ ਜੀ, ਮੇਰੇ ਪਾਪਾ ਜੀ ਤੇ ਮੈਂ ਤੇ ਮੇਰਾ ਭਰਾ ਵੀ ਛੋਟਾ, ਸਾਰੇ ਆਰਮੀ ਦੇ ਵਿੱਚ ਹੀ। ਸਾਡੀ ਤਿੰਨ ਪੀੜ੍ਹੀਆਂ ਜਿਹੜੀਆਂ ਵਾ ਸਰ ਫੌਜ ਨੂੰ ਹੀ ਉਹਨਾਂ ਦਿੱਤਾ ਵਾ। ਮੈਂ ਵੀ ਇਹੋ ਚਾਹੁੰਦਾ ਕਿ ਜਦੋਂ ਮੇਰਾ ਬੱਚਾ ਵੱਡਾ ਹੋਏਗਾ ਤੇ ਇਹ ਫੌਜ ਦੇ ਵਿੱਚ ਇਹਨੂੰ ਮੈਂ ਭਰਤੀ ਕਰਾਂਗਾ ਤੇ ਦੇਸ਼ ਦੀ ਸੇਵਾ ਕਰਵਾ ਸੇਵਾ ਦੇ ਵਿੱਚ ਲਗਾਵਾਂਗਾ ਇਹਨੂੰ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ। ਤੇ ਮਾਂ ਨਾਲ ਵੀ ਗੱਲ ਕਰਦੇ ਆ, ਕਿਉਂਕਿ ਮਾਂ ਵਾਸਤੇ ਜ਼ਿਆਦਾ ਦੁੱਖ ਹੁੰਦਾ ਵਾ, ਹਰ ਟਾਈਮ ਬੱਚੇ ਕੋਲ ਰਹਿਣਾ ਹੁੰਦਾ ਇਸ ਮਾਂ ਨੇ। ਉਸ ਮਾਂ ਨੂੰ ਪੁੱਛਦੇ ਆ, ਕਿਉਂਕਿ ਬੜੀਆਂ ਅਰਦਾਸਾਂ ਕਰਕੇ, ਬੜੀਆਂ ਬੇਨਤੀ ਕਰਕੇ ਉਹ ਸੱਚੇ ਪਾਤਸ਼ਾਹ ਅਗਰ ਪੁੱਤਰ ਧੀਆਂ ਪੁੱਤ ਲੈ ਜਾਂਦੇ ਨੇ, ਪਰ ਜਦੋਂ ਇਸ ਤਰ੍ਹਾਂ ਦਾ ਕੋਈ ਭਿਆਨਕ ਰੋਗ ਲੱਗ ਜਾਂਦਾ ਨਾ, ਉਦੋਂ ਮਾਂ ਤੇ ਕੀ ਬੀਤਦੀ ਆ। ਆ ਭੈਣ ਜੀ, ਤੁਹਾਨੂੰ ਜਦੋਂ ਪਹਿਲੀ ਵਾਰੀ ਪਤਾ ਲੱਗਾ ਵੀ ਅਸ਼ਮੀਤ ਨੂੰ ਇਹ ਭਿਆਨਕ ਰੋਗ ਲੱਗ ਗਿਆ, ਉਦੋਂ ਤੁਹਾਡੇ ਤੇ ਕੀ ਬੀਤੀ ਸੀ ਤੇ ਅਸ਼ਮੀਤ ਉਦੋਂ ਕਿੰਨੀ ਉਮਰ ਦਾ ਸੀ?
ਜਦੋਂ ਸਾਨੂੰ ਇਹ ਪਤਾ ਲੱਗਿਆ ਕਿ ਮੇਰੇ ਬੇਟੇ ਨੂੰ ਇਹ ਪ੍ਰੋਬਲਮ ਹੈ, ਉਦੋਂ ਮੇਰਾ ਬੇਟਾ ਪੰਜ ਸਾਲ ਦਾ ਸੀ। ਤੇ ਜਦੋਂ ਇਹ ਪਤਾ ਲੱਗਿਆ, ਪਹਿਲੀ ਗੱਲ ਤਾਂ ਇਹਦੇ ਬਾਰੇ ਸਾਨੂੰ ਨੌਲੇਜ ਹੀ ਨਹੀਂ ਸੀ ਕਿ ਇੱਦਾਂ ਦੀ ਕੋਈ ਬਿਮਾਰੀ ਵੀ ਹੁੰਦੀ ਹੈ। ਕਿ ਮੇਰਾ ਬੱਚਾ ਬਿਲਕੁਲ ਨੋਰਮਲ ਬੱਚਿਆਂ ਵਾਂਗਣ ਹੀ ਕਿ ਖੇਡਦਾ ਸੀ, ਸਭ ਕੁਛ ਕਰਦਾ ਸੀ, ਹੌਲੇ ਹੌਲੇ ਉਹ ਥੱਕਣਾ ਸਟਾਰਟ ਹੋ ਗਿਆ। ਅਸੀਂ ਸੋਚਿਆ ਕਿ ਚਲੋ ਕੁਛ ਨੋਰਮਲ ਹੀ ਹੋਏਗਾ, ਬਟ ਜਦੋਂ ਇਹ ਪਤਾ ਲੱਗਿਆ ਤੇ ਉਹ ਮੇਰੇ ਲਈ ਮਤਲਬ ਮਰਨ ਤੋਂ ਵੀ ਜ਼ਿਆਦਾ ਔਖਾ ਸੀ, ਕਿਉਂਕਿ ਉਦੋਂ ਡਾਕਟਰ ਨੇ ਸਾਨੂੰ ਇਹ ਕਿਹਾ ਕਿ ਇਹਦੀ ਕੋਈ ਇਲਾਜ ਹੀ ਨਹੀਂ ਹੈ। ਤੇ ਆਪਾਂ ਉਦੋਂ ਵੀ ਇਹੀ ਸੋਚਦੇ ਸੀ ਕਿ ਰੱਬ ਸਾਨੂੰ ਜੇ ਇਸ ਮੁਸੀਬਤ 'ਚ ਪਾਇਆ ਤੇ ਕੱਢੇਗਾ ਵੀ। ਤੇ ਉਹਨਾਂ ਨੇ ਅਸੀਂ ਕਦੀ ਆਪਣੀ ਉਮੀਦ ਨਹੀਂ ਛੱਡੀ ਕਿ ਹਾਂ, ਇਹਦੀ ਦਵਾਈ ਨਹੀਂ ਆਏਗੀ।
ਤੇ ਮੈਨੂੰ ਇਸ ਤੋਂ ਪਹਿਲੀ ਉਮਰ ਕਿੰਨੀ ਸੀ ਜਦੋਂ ਅਸ਼ਮੀਤ ਦੀ ਤੁਹਾਨੂੰ ਪਤਾ ਲੱਗਾ ਵੀ ਅਸ਼ਮੀਤ ਨੂੰ ਇਹ ਰੋਗ ਹੋ ਗਿਆ ਵਾ, ਤੇ ਲੱਛਣ ਕੀ ਸੀ ਉਸ ਵਕਤ, ਕੀ ਹਾਲਾਤ ਹੁੰਦੇ ਸੀ? ਵੇਖਣ ਨੂੰ ਤੇ ਬੱਚਾ ਨੋਰਮਲ ਲੱਗ ਰਿਹਾ, ਪਰ ਉਦੋਂ ਕੀ ਹਾਲਾਤ ਕਰਦੇ ਸੀ ਬੱਚੇ ਦੇ, ਲੱਛਣ ਕੀ ਹੁੰਦੇ ਇਸ ਬਿਮਾਰੀ ਦੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਚੀਜ਼ ਦਾ।
ਜਦੋਂ ਮੇਰਾ ਬੇਟਾ, ਮੈਨੂੰ ਪਤਾ ਲੱਗਿਆ ਇਹ ਪੰਜ ਸਾਲ ਦਾ ਸੀ, ਬੜਾ ਛੋਟਾ ਸੀ, ਬਟ ਜਦੋਂ ਇਹ ਦੂਜੇ ਬੱਚਿਆਂ ਨਾਲ ਤੁਰਦਾ ਸੀ, ਇਹ ਡਿੱਗ ਜਾਂਦਾ ਸੀ, ਛੇਤੀ ਡਿੱਗ ਜਾਂਦਾ ਸੀ ਤੇ ਠੇਡੇ ਲੱਗ ਜਾਂਦੇ ਸੀ ਜਾਂ ਫਿਰ ਟੇਢਾ ਤੁਰਦਾ ਸੀ। ਜੇ ਡੁਸ਼ੈਨ ਮਸਕੂਲਰ ਡਿਸਟ੍ਰੋਫੀ 'ਚ ਜਦੋਂ ਬੱਚਾ ਟੇਢਾ ਤੁਰਦਾ, ਉਹਨੂੰ ਡੱਕ ਵਾਕ ਕਹਿੰਦੇ ਆ। ਤੇ ਇਹਦੇ ਹੌਲੇ ਹੌਲੇ ਜਿਹੜੇ ਕਾਫ ਮਸਲ, ਜਿਹਨੂੰ ਆਪਾਂ ਪੰਜਾਬੀ 'ਚ ਪਿੰਨੀਆਂ ਕਹਿੰਦੇ ਨੇ, ਉਹ ਥੋੜ੍ਹੀ ਜਿਹੀ ਵੱਖਰੀਆਂ ਸੀ ਬੱਚਿਆਂ ਤੋਂ। ਜਿੱਦਾਂ ਕਿ ਬੜੀ ਐਕਸਰਸਾਈਜ਼ ਕਰਨ ਤੋਂ ਬਾਅਦ ਕਈ ਜਿਮ ਜਾਂਦੇ, ਉਦੋਂ ਬਾਅਦ ਉਹ ਪਿੰਨੀਆਂ ਬਣਦੀਆਂ ਨੇ, ਉਹ ਮੇਰੇ ਬੇਟੇ ਦੀ ਉਦੋਂ ਹੀ ਬਣੀਆਂ ਸੀ। ਤੇ ਜਦੋਂ ਆਪਾਂ ਇਸ ਬਾਰੇ ਡਾਕਟਰ ਨੂੰ ਦੱਸਿਆ ਤੇ ਪਹਿਲਾਂ ਤਾਂ ਡਾਕਟਰ ਨੇ ਵੀ ਮਤਲਬ ਨੋਰਮਲੀ ਰਿਐਕਟ ਕੀਤਾ ਕਿ ਨਹੀਂ ਨਹੀਂ ਕੋਈ ਨਹੀਂ, ਬਟ ਜਦੋਂ ਇਹ ਮੈਨੂੰ ਪ੍ਰੋਬਲਮ ਜ਼ਿਆਦਾ ਲੱਗੀ ਕਿ ਨਹੀਂ ਯਾਰ, ਹੁਣ ਤੇ ਇਹ ਜ਼ਿਆਦਾ ਹੀ ਕਰ ਰਿਹਾ, ਥੱਕ ਜਾਂਦਾ, ਮੰਮਾ ਮੇਰੇ ਤੋਂ ਤੁਰਿਆ ਨਹੀਂ ਜਾ ਰਿਹਾ, ਮੇਰੇ ਤੋਂ ਇਹ ਨਹੀਂ ਹੋ ਰਿਹਾ, ਮੰਮਾ ਮੇਰੇ ਤੋਂ ਲਿਖਿਆ ਨਹੀਂ ਜਾ ਰਿਹਾ, ਫਿਰ ਮੈਨੂੰ ਉਸ ਗੱਲ ਦਾ ਹੋਇਆ ਕਿ ਨਹੀਂ ਯਾਰ, ਮੈਂ ਇੱਕ ਵਾਰੀ ਡਾਕਟਰ ਨੂੰ ਕੰਸਰਨ ਕਰਾਂ। ਤੇ ਆਪਣੇ ਆਰਮੀ ਦੇ ਹੀ ਹਸਪੀਟਲ ਦੇ ਡਾਕਟਰ ਸੀ, ਜਦੋਂ ਉਹਨਾਂ ਨੇ ਇਹਨੂੰ ਪੂਰਾ ਫਿਜ਼ੀਓਥੈਰੇਪੀ ਕਰਾਈ ਇਹਦੀ, ਤੇ ਉਹਨਾਂ ਨੇ ਵੇਖਿਆ ਕਿ ਨਹੀਂ, ਬੱਚੇ ਤੇ ਕੁਝ ਪ੍ਰੋਬਲਮ ਹੈ, ਕੁਝ ਸਿੰਪਟਮਸ ਹੈਗੇ ਆ।
ਕੋਈ ਡਾਕਟਰਾਂ ਨੂੰ ਸਮਝ ਲੱਗੀ ਉਸ ਵਕਤ ਬਿਮਾਰੀ ਦੀ ਵੀ ਕੀ ਹੋਇਆ ਕੀ ਆ? ਕਿ ਵੇਖਣ ਨੂੰ ਬੱਚਾ ਠੀਕ ਲੱਗਦਾ, ਨੋਰਮਲ ਲੱਗਦਾ, ਉਸ ਆਰਮੀ ਆਰਮੀ ਡਾਕਟਰਾਂ ਨੂੰ ਸਮਝ ਲੱਗੀ ਵੀ ਲੱਗਾ ਹੋਇਆ ਕੀ ਇਹਨੂੰ, ਕੀ ਰੋਗ?
ਹਾਂਜੀ, ਉਹਨਾਂ ਨੂੰ ਉਹਨਾਂ ਨੇ ਜਦੋਂ ਇਹਦੇ ਸਿੰਪਟਮਸ ਵੇਖੇ, ਇਹਦੀ ਡੱਕ ਵਾਕ ਵੇਖੀ, ਜਦੋਂ ਇਹਦੇ ਪਿੰਨੀਆਂ ਵੇਖੀਆਂ, ਫਿਰ ਉਹਨਾਂ ਨੇ ਮੈਨੂੰ ਕਿਹਾ ਨਹੀਂ, ਇਹਦਾ ਇੱਕ ਜੈਨੇਟਿਕ ਟੈਸਟ ਹੋਣਾ ਆ। ਤੇ ਉਹਨਾਂ ਨੇ ਇੱਕ ਸੀ ਪੀ ਕੇ ਕਰਕੇ ਟੈਸਟ ਕਰਾਇਆ ਸੀ ਤੇ ਉਦੋਂ 'ਚੋਂ ਉਦੋਂ ਪਤਾ ਲੱਗਿਆ ਕਿ ਨਹੀਂ, ਆਹ ਬਿਮਾਰੀ ਹੈਗੀ ਆ ਤੇ ਆ ਇਹਨੂੰ ਦੁਨੀਆ ਵਿੱਚੋਂ ਸਭ ਤੋਂ ਭਿਅੰਕਰ ਬਿਮਾਰੀ ਦਾ ਨਾਂ ਵੀ ਦਿੱਤਾ ਗਿਆ। ਕਿਉਂ? ਕਿਉਂਕਿ ਇਹਦੇ ਵਿੱਚ ਬੱਚਾ ਤੇ ਛੋਟਾ ਆ ਹਜੇ, ਤੇ ਮੇਰੇ ਕੋਲ ਆ, ਤੁਰ ਰਿਹਾ ਫਿਰ ਰਿਹਾ, ਬਟ ਜਦੋਂ ਬੱਚੇ ਦੀ ਖੇਡਣ ਕੁੱਦਣ ਦੀ ਉਮਰ ਹੁੰਦੀ ਹੈ, ਉਦੋਂ ਬੱਚਾ ਬੈੱਡ 'ਤੇ ਆ ਜਾਂਦਾ ਤੇ ਉਦੋਂ ਮਤਲਬ ਬਿਲਕੁਲ ਹਿੱਲ ਹੀ ਨਹੀਂ ਸਕਦਾ। ਜੇ ਉਹਨੂੰ ਕੋਈ ਪੀੜ ਹੋ ਰਹੀ ਹੈ, ਉਹ ਦੱਸ ਨਹੀਂ ਸਕੇਗਾ, ਉਹ ਆਪੇ ਤੁਰ ਕੇ ਨਹੀਂ ਜਾ ਸਕੇਗਾ। ਕਿਉਂਕਿ ਜੇ ਕੋਈ ਪਹਿਲਾਂ ਤੋਂ ਪੈਰਾਲਾਈਜ਼ ਹੋਵੇ ਤੇ ਠੀਕ ਹੈ, ਪਤਾ ਹੈ ਕਿ ਉਹ ਸ਼ੁਰੂ ਤੋਂ ਮੰਜੇ 'ਤੇ ਆ, ਪਰ ਜਿਹੜਾ ਬੱਚਾ ਖੇਡ ਰਿਹਾ, ਤੁਰ ਰਿਹਾ, ਇੱਕੋ ਦਮ ਬਹਿ ਜੇ, ਮੰਜੇ 'ਤੇ ਆ ਜਾਏ ਤੇ ਉਹਦੇ ਸੁਪਨੇ ਇੱਕੋ ਦਮ ਟੁੱਟ ਜਾਣ।
ਉਹ ਬੜਾ ਜ਼ਹਿਰ ਲਾਉਂਦਾ ਬਿਲਕੁਲ।
ਕਿਉਂਕਿ ਸੁਪਨੇ ਤੇ ਮੇਰੇ ਬੇਟੇ ਦੇ ਵੀ ਆ, ਉਹ ਆਪਣੇ ਦਾਦੂ ਨੂੰ ਵੇਖ ਵੇਖ ਕੇ ਵੱਡਾ ਹੋਇਆ, ਉਹਨੇ ਡੈਡੀ ਨੂੰ ਵੇਖਿਆ, ਆਪਣੇ ਚਾਚੂ ਨੂੰ ਵੇਖਿਆ, ਉਹ ਆਪ ਕਹਿੰਦਾ ਕਿ ਮੈਂ ਫੌਜ 'ਚ ਭਰਤੀ ਹੋਣਾ ਹੀ ਹੈ, ਮੈਂ ਜਾਣਾ ਹੀ ਫੌਜ 'ਚ। ਫਿਰ ਮੈਂ ਉਹਨੂੰ ਕੀ ਸਮਝਾਵਾਂ ਕਿ ਹਾਂ, ਬਸ ਇੱਕ ਪੈਸਿਆਂ ਦੇ ਕਰਕੇ ਮੈਂ ਆਪਣੇ ਬੱਚੇ ਦੇ ਖੁਆਬ ਨਹੀਂ ਪੂਰੇ ਕਰ ਸਕਦੀ ਹਾਂ।
ਤੁਹਾਡੇ ਪੈਰਾਂ ਥੱਲੇ ਕਿਸ ਤਰ੍ਹਾਂ ਜ਼ਮੀਨ ਨਿਕਲੀ ਜਦੋਂ ਤੁਹਾਨੂੰ ਪਤਾ ਲੱਗਾ ਵੀ ਇਹ ਰੋਗ ਆ ਤੇ ਇਹਦਾ ਜਿਹੜਾ ਇਲਾਜ ਆ ਉਹ ਇੱਕ ਦੋ ਕਰੋੜ ਨਹੀਂ, ਸਤਾਈ ਕਰੋੜ ਰੁਪਇਆ ਇਲਾਜ ਆ, ਤੇ ਉਦੋਂ ਤੁਹਾਡੇ ਪੈਰਾਂ ਤੇ ਕਿਸ ਤਰ੍ਹਾਂ ਜ਼ਮੀਨ ਖਿਸਕੀ ਤੇ ਫਿਰ ਤੁਸੀਂ ਆਪਣੇ ਹਸਬੰਡ ਨੂੰ ਸਰਦਾਰ ਹਰਪ੍ਰੀਤ ਸਿੰਘ ਨੂੰ ਕਿਵੇਂ ਦੱਸਿਆ ਜਾ ਕੇ ਜਾਂ ਫੋਨ ਲਾਈ ਦੱਸਿਆ ਵੀ ਉਹਨਾਂ ਦੇ ਬੱਚੇ ਨੂੰ ਆਹ ਭਿਆਨਕ ਰੋਗ ਲੱਗਿਆ?
ਮੈਂ ਜਦੋਂ ਏਮਸ ਵਾਲਿਆਂ ਨੇ ਸਾਨੂੰ ਦੱਸਿਆ ਕਿ ਇਹਦਾ ਟਰੀਟਮੈਂਟ ਹੈਗਾ ਆ, ਪਹਿਲਾਂ ਤਾਂ ਆਪਾਂ ਬਹੁਤ ਖੁਸ਼ ਸੀ, ਰੱਬ ਤੋਂ ਬਹੁਤ ਮਿਹਰ ਮੰਗੀ, ਕਿਉਂਕਿ ਇਸ ਬਿਮਾਰੀ ਦਾ ਇਹ ਬਿਮਾਰੀ ਬਹੁਤ ਪੁਰਾਣੀ ਹੈ, ਪਰ ਇਸ ਬਿਮਾਰੀ ਦਾ ਇਲਾਜ ਬਿਲਕੁਲ ਨਹੀਂ ਹੈ। ਸਾਰੀ ਕੰਟਰੀਜ਼ ਇਹਦੇ 'ਤੇ ਰਿਸਰਚ ਕਰ ਰਹੀਆਂ ਸੀ ਤੇ ਇਹ ਤੇ ਸਾਨੂੰ ਖੁਸ਼ੀ ਸੀ ਕਿ ਸਾਡੇ ਬੱਚੇ ਦਾ ਇਲਾਜ ਆ ਗਿਆ। ਪਰ ਜਦੋਂ ਸਾਨੂੰ ਪਤਾ ਚੱਲਿਆ ਸਤਾਈ ਕਰੋੜ, ਥੋੜ੍ਹੀ ਦੇਰ ਲਈ ਤੇ ਮੈਂ ਮਤਲਬ ਮੈਨੂੰ ਕੁਛ ਨਹੀਂ ਸਮਝ ਆਇਆ ਕਿ ਮੈਂ ਕਿੱਥੇ ਆ, ਕਿੱਥੇ ਨਹੀਂ ਆ। ਬਾਕੀ ਮੈਂ ਕਦੀ ਸਤਾਈ ਲੱਖ ਵੀ ਇਕੱਠਾ ਨਹੀਂ ਵੇਖਿਆ। ਜੇ ਮੈਂ ਅਗਰ ਇੱਕ ਮਿਡਲ ਕਲਾਸ ਇਨਸਾਨ ਦੀ ਗੱਲ ਕਰਾਂ ਤੇ ਸਤਾਈ ਲੱਖ ਕੀ ਹੁੰਦਾ ਹੈ, ਉਹ ਵੀ ਮੈਂ ਕਦੀ ਨਹੀਂ ਵੇਖਿਆ, ਨਾ ਮੈਂ ਇਸ ਬਿਮਾਰੀ ਦੇ ਬਾਰੇ ਸੁਣਿਆ ਸੀ। ਤੇ ਮੇਰੇ ਜਦੋਂ ਇਲਾਜ ਨਹੀਂ ਸੀ ਨਾ, ਉਦੋਂ ਮੈਨੂੰ ਫਿਰ ਵੀ ਹੀ ਕਿ ਨਹੀਂ, ਆਏਗਾ ਆਏਗਾ, ਪਰ ਹੁਣ ਜਦੋਂ ਇਲਾਜ ਆ ਗਿਆ ਤੇ ਮੈਂ ਇੱਕ ਬੇਬਸ ਮਾਂ ਬਣ ਕੇ ਬਹਿ ਜਾਂ ਤੇ ਫਿਰ ਮੇਰੇ ਤੇ ਮੈਨੂੰ ਇੱਦਾਂ ਲੱਗਦਾ ਕਿ ਮੇਰੇ ਮਾਂ ਹੋਣ ਦਾ ਕੋਈ ਫਿਰ ਫਾਇਦਾ ਹੀ ਨਹੀਂ ਹੈ, ਕਿਉਂਕਿ ਇਹ ਮੇਰੇ ਲਈ ਤੇ ਮੇਰਾ ਬੱਚਾ ਹੈ। ਮੈਂ ਤੇ ਆਖਰੀ ਦਮ ਤੱਕ ਲੜੂੰਗੀ ਕਿ ਮੈਂ ਆਪਣੇ ਕਿ ਮੇਰੇ ਸਾਹ ਵੀ ਇਹਦੇ ਨਾਲ ਹੀ ਹੈ।
ਜਦੋਂ ਅਸ਼ਮੀਤ ਹੋਇਆ ਸੀ ਉਸ ਵਕਤ ਕਿੰਨੀ ਕੁ ਖੁਸ਼ੀਆਂ ਸਾਂਝੀ ਕੀਤੀਆਂ ਸੀ? ਤੇ ਉਸ ਵਕਤ ਗੱਲ ਕਰੀਏ ਦਾਦੇ ਦੀ, ਚਾਚੇ ਦੀ, ਜਿਵੇਂ ਦੱਸਿਆ ਤੁਸੀਂ ਵੀ ਦੂਜੀ ਤੀਜੀ ਪੀੜ੍ਹੀ ਜਿਹੜੀ ਆ ਸਾਰੇ ਫੌਜ 'ਚ ਹੀ ਆ ਨੇ, ਠੀਕ ਹੈ ਨਾ? ਉਸ ਵੇਲੇ ਕਿੰਨੀ ਖੁਸ਼ੀ ਸਾਂਝੀ ਕੀਤੀ ਵੀ ਸਾਡੇ ਘਰੇ ਪੁੱਤਰ ਹੋਇਆ ਤੇ ਇਹਨੂੰ ਵੱਡਿਆ ਹੋ ਕੇ ਫੌਜ 'ਚ ਭਰਤੀ ਕਰਾਉਣਾ ਵਾ?
ਇਹ ਤੇ ਗੱਲ ਸੱਚ ਹੈ, ਕਿਉਂਕਿ ਜਦੋਂ ਇਹ ਆਇਆ ਹੀ ਸਾਡੀ ਦੁਨੀਆ 'ਚ ਤੇ ਇਹ ਮੇਰੇ ਘਰ ਦਾ ਪਹਿਲਾ ਬੱਚਾ ਆ। ਮੈਂ ਵੀ ਆਪਣੇ ਘਰੋਂ ਵੱਡੀ ਆ, ਮੇਰੇ ਵੀ ਪੂਰੇ ਫੈਮਿਲੀ ਮੈਂਬਰਸ ਆਰਮੀ 'ਚ, ਮੇਰੇ ਫਾਦਰ ਵੀ ਆਰਮੀ 'ਚ, ਤੇ ਇੱਥੋਂ ਵੀ ਇਹ ਵੱਡੇ ਆ। ਤੇ ਜਦੋਂ ਇਹ ਪਹਿਲੀ ਵਾਰੀ ਆਇਆ ਤੇ ਉਹ ਖੁਸ਼ੀਆਂ ਬਿਲਕੁਲ ਹੀ ਵੱਖਰੀਆਂ ਸੀ, ਕਿਉਂਕਿ ਸਾਡੇ ਸੁਪਨਿਆਂ ਨੂੰ ਵਿਖਾਈ ਦੇ ਰਹੇ ਸੀ ਕਿ ਸਾਡਾ ਬੱਚਾ ਆ, ਇਹ ਸਾਡੇ ਲਈ ਅਨਮੋਲ ਆ। ਇਹਦੀ ਦਾਦੀ, ਇਹਦੇ ਦਾਦੂ ਇਹਦੇ ਤੋਂ ਬਗੈਰ ਇੱਕ ਦਿਨ ਨਹੀਂ ਉਹਨਾਂ ਨੇ ਕੱਟਿਆ, ਕਦੀ ਲਾਈਫ 'ਚ ਉਹਨਾਂ ਨੇ ਇੱਕ ਦਿਨ ਵੀ ਨਹੀਂ ਕੱਟਿਆ। ਉਹ ਹਜੇ ਵੀ ਮੇਰੀ ਸੱਸ ਦੀ ਇੰਨੀ ਕੰਡੀਸ਼ਨ ਖਰਾਬ ਹੈ ਕਿ ਮੈਂ ਕੁਝ ਦੱਸ ਨਹੀਂ ਸਕਦੀ, ਉਹ ਕਦੀ ਸਾਡੇ ਨਾਲ ਆ ਨਹੀਂ ਸਕਦੇ। ਬਸ ਇੱਕੋ ਗੱਲ ਉਹਨਾਂ ਦੀ, ਇੱਕੋ ਅਰਦਾਸ ਹੈ ਕਿ ਉਹਨਾਂ ਦਾ ਪੋਤਰਾ ਬਚ ਜੇ। ਇਹ ਨਹੀਂ ਹੈ ਕਿ ਉਹਨਾਂ ਨੂੰ ਕੋਈ ਹੈ ਕਿ ਕੋਈ ਹੋਰ, ਸਾਨੂੰ ਕੋਈ ਇਹ ਨਹੀਂ ਹੈ ਲਾਲਚ ਕਿ ਕਿ ਚਲੋ ਕੋਈ ਬੱਚੇ ਸੋਚਦੇ ਨਹੀਂ ਕੋਈ ਨਹੀਂ, ਚੱਲ ਦੂਜਾ ਬੱਚਾ ਆ ਜਾਏ। ਨਹੀਂ, ਸਾਡੇ ਲਈ ਜੋ ਵੀ ਹੈ ਇਹੀ ਹੈ, ਇਹ ਹੈ ਤੇ ਸਾਡੀ ਜ਼ਿੰਦਗੀ ਹੈਗੀ ਹੈ, ਨਹੀਂ ਤੇ ਸਾਡਾ ਪਰਿਵਾਰ, ਸਾਡੀ ਪੀੜ੍ਹੀ, ਜਿੱਦਾਂ ਕਿ ਆਪਾਂ ਕਿਹਾ ਕਿ ਤਿੰਨ ਪੀੜ੍ਹੀਆਂ ਹੈਗੀਆਂ ਜਿਹੜੀ ਫੌਜ 'ਚੋਂ ਆਈ ਹੈ। ਮੇਰੇ ਦਾਦਾ ਸਹੁਰਾ ਜੀ, ਆਪਾਂ ਸਾਰੇ ਮਤਲਬ ਦੇਸ਼ ਦੀ ਉਹਨਾਂ ਨੇ ਇੱਕ ਨਵੀਂ ਸਾਨੂੰ ਦਿੱਤੀ ਹੈ ਕਿ ਨਹੀਂ, ਆਪਾਂ ਦੇਸ਼ ਲਈ ਬਣੇ ਆ। ਤੇ ਹੁਣ ਮੈਨੂੰ ਮੇਰੇ ਦੇਸ਼ ਵਾਸੀਆਂ ਤੋਂ ਇੰਨੀ ਉਮੀਦ ਵੀ ਹੈਗੀ ਹੈ ਤੇ ਮੈਨੂੰ ਉਹਨਾਂ 'ਤੇ ਭਰੋਸਾ ਵੀ ਹੈ ਕਿ ਜੇ ਅਗਰ ਮੇਰੀ ਤਿੰਨ ਪੀੜ੍ਹੀਆਂ ਕਦੀ ਬਗੈਰ ਕਿਸੇ ਲਾਲਚ ਤੋਂ, ਕਿਸੇ ਭੇਦ ਭਾਵਨਾ ਤੋਂ ਜੇ ਦੇਸ਼ ਦੀ ਰੱਖਿਆ ਕਰ ਰਹੇ ਆ, ਉਹ ਅਸੀਂ ਆਪਣੇ ਲਈ ਕਰ ਰਹੇ ਆ, ਅਸੀਂ ਦੇਸ਼ ਲਈ ਨਹੀਂ ਕਰ ਰਹੇ ਹਾਂ। ਇਹ ਸਾਡਾ ਆਪਣਾ ਸਕੂਨ ਹੈ। ਪਰ ਹੁਣ ਜੇ ਮੈਨੂੰ ਮੈਨੂੰ ਪੂਰਾ ਭਰੋਸਾ ਹੈ ਕਿ ਇਹ ਹੋ ਸਕਦਾ, ਕਿਉਂਕਿ ਸਿਰਫ ਇੱਕ ਪੰਜ ਲੱਖ ਬੰਦਾ ਵੀ ਅਗਰ ਪੰਜ ਸੌ ਰੁਪਇਆ ਪਾਏ ਮੇਰੇ ਬੱਚੇ ਦੇ ਖਾਤੇ 'ਚ ਤੇ ਮੇਰਾ ਕੱਲ੍ਹ ਹੀ ਬੱਚੇ ਦਾ ਟਰੀਟਮੈਂਟ ਹੋ ਜਾਏ। ਨਾਲੇ ਇਹ ਗੱਲ ਹੈ ਕਿ ਜਦੋਂ ਮੈਂ ਇੱਕ ਨੋਰਮਲ ਬੰਦੇ ਦੀ ਗੱਲ ਕਰਦੀ ਹਾਂ ਤਾਂ ਆਪਾਂ ਦਿਨ ਦੇ ਹੀ ਡੇਢ ਸੌ ਦੋ ਸੌ ਰੁਪਏ ਤੇ ਐਵੇਂ ਹੀ ਖਰਚ ਕਰ ਦਿੰਦੇ ਕਿ ਆਹ ਖਰੀਦ ਲਿਆ ਕਦੀ, ਜਾਂ ਫਿਰ ਆਪਾਂ ਕਹਿੰਦੇ ਹਾਂ ਕਿ ਆਪਾਂ ਰੱਬ ਲਈ ਦਸਵੰਧ ਕੱਢਦੇ ਹਾਂ। ਤੇ ਇੱਦਾਂ ਸਾਡੇ ਨਾਲ ਹੋਇਆ ਵੀ ਆ। ਕਈ ਲੋਕਾਂ ਨੇ ਸਾਨੂੰ ਇਹ ਫੋਨ ਕਰਕੇ ਕਿਹਾ ਕਿ ਜੇ ਆਪਾਂ ਇੱਕ ਇੱਕ ਮਹੀਨੇ ਬ- ਬਾਬੇ ਨੂੰ ਦਸਵੰਤ ਨਹੀਂ ਦੇਵਾਂਗੇ ਤਾਂ ਕੁਛ ਨਹੀਂ ਹੋਏਗਾ, ਪਰ ਹਾਂ ਜੇ ਇਹ ਬੱਚਾ ਬਚ ਜਾਏਗਾ ਤਾਂ ਸ਼ਾਇਦ ਰੱਬ ਦਾ ਇੱਕ ਕੰਮ ਪੂਰਾ ਹੋ ਜਾਏਗਾ। ਨਾਲੇ ਕਈ ਮਾਵਾਂ ਬੇਬਸ ਨੇ ਜਿਹੜਾ ਇੱਕ ਸਿਰਫ ਪੈਸੇ ਕਰਕੇ ਆਪਣੇ ਬੱਚਿਆਂ ਨੂੰ ਨਹੀਂ ਬਚਾ ਸਕਦੀਆਂ ਨੇ। ਤੇ ਮੈਂ ਇਸੇ ਲਈ ਕੋਸ਼ਿਸ਼ ਕਰ ਰਹੀ ਹਾਂ ਕਿ ਜੇ ਮੈਂ ਇਹ ਚੀਜ਼ ਸਟਾਰਟ ਕੀਤੀ ਹੈ ਜਾਂ ਮੇਰੇ ਬੱਚੇ ਲਈ ਕੀਤੀ ਹੈ, ਤੇ ਆਪਾਂ ਕਿਉਂ ਪਿੱਛੇ ਹਟੀਏ? ਜੇ ਕੋਈ ਹੋਰ ਦੇਸ਼ ਇਹਦਾ ਇਲਾਜ ਫ੍ਰੀ ਦੇ ਸਕਦਾ ਆ ਜਾਂ ਬਾਕੀ ਦੇਸ਼ ਵਾਸੀ ਜਿਹੜੇ ਬਾਹਰ ਮੁਲਕ ਆ, ਉਹਨਾਂ ਨੇ ਅਪ- ਇਸ ਲਈ ਆਪਣਾ ਇੱਕ ਵੱਖਰੀ ਮੁਹਿੰਮ ਲਾਈ ਹੈ ਤੇ ਲੋਕੀ ਇੱਕ ਦੂਜੇ ਦਾ ਦੁੱਖ ਸਮਝਦੇ, ਤੇ ਮੈਂ ਤੇ ਹਿੰਦੁਸਤਾਨ ਹੈ, ਮੇਰੀ ਤੇ ਮੇਰਾ ਤੇ ਇੱਕ ਇੱਕ ਕਹਿੰਦੇ ਨਾ ਅਤੁੱਲੇ ਭਾਰਤ, ਮੇਰੀ ਇੱਕ ਇਨਕ੍ਰੈਡੀਬਲੀ ਮੇਰੇ ਦੇਸ਼ ਦਾ ਨਾਂ ਅਲੱਗ ਹੀ ਹੈ, ਚਾਹੇ ਉਹ ਪਿਆਰ 'ਚ ਹੋਵੇ, ਕਿਸੇ ਦੁੱਖ ਦਰਦ ਸਮਝਣ 'ਚ ਹੋਵੇ, ਤਾਂ ਮੈਨੂੰ ਲੱਗਦਾ ਕਿ ਮੈਂ ਕਰ ਸਕਦੀ ਹਾਂ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ, ਅ, ਤੁਸੀਂ ਦੇਖਿਆ ਵੀ ਅਸ਼ਮੀਤ ਦੀ ਮਾਤਾ ਜੀ ਨੇ, ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਅੱਖਾਂ ਭਰ ਆਈਆਂ ਨੇ ਇੱਕ ਮਾਂ ਦੀਆਂ ਆਪਣੇ ਪੁੱਤ ਦੀ ਜਾਨ ਵਾਸਤੇ, ਆਪਣੇ ਪੁੱਤ ਦੀ ਅ, ਜਾਨ ਵਾਸਤੇ ਤੁਹਾਡੀ ਅਗਾੜੀ ਅਰਜ਼ ਕਰ ਰਹੀ ਹੈ ਵੀ ਉਹਦੀ ਜਾਨ ਬਚਾਈ ਜਾਵੇ। ਤੁਸੀਂ ਦੇਖ ਸਕਦੇ ਹੋ ਪੰਜਾਬੀ ਅਕਸਰ ਦਰਿਆ ਦਿਲ ਹੁੰਦੇ ਨੇ, ਅਕਸਰ ਪੰਜਾਬੀ ਕਿਸੇ ਨਾ ਕਿਸੇ ਦੀ ਮਦਦ ਕਰਦੇ ਨੇ। ਅੱਜ ਇਸ ਪਰਿਵਾਰ ਦੀ ਮਦਦ ਕਰਿਓ, ਕਿਉਂਕਿ ਮੈਂ ਕਹਿੰਦਾ ਵੀ ਪਰਿਵਾਰ ਦਾ ਪਹਿਲਾ ਚਿਰਾਗ ਆ ਇਸ ਖਾਨਦਾਨ ਦਾ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਫੌਜੀ ਵੀ ਹੈ ਸਾਡਾ, ਜਿੱਥੇ ਦੇਸ਼ ਦੀ ਰੱਖਿਆ ਕਰਦਾ, ਉੱਥੇ ਇਸ ਮਾਂ ਨੇ ਵੀ ਆਪਣੇ ਬੱਚੇ ਦੇ ਲਈ ਤੁਹਾਡੀ ਅਗਾੜੀ ਹੱਥ ਜੋੜ ਕੇ ਅਰਜ਼ ਕੀਤੀ ਆ, ਇਹਨਾਂ ਦਾ ਪੁੱਤਰ ਅਸ਼ਮੀਤ ਨੂੰ ਬਚਾਇਆ ਜਾਵੇ, ਕਿਉਂਕਿ ਅਸ਼ਮੀਤ ਦਾ ਸੁਪਨਾ ਵਾ ਵੱਡੇ ਹੋ ਕੇ ਫੌਜ 'ਚ ਭਰਤੀ ਹੋਣ ਦਾ, ਜਿਵੇਂ ਆਪਣੇ ਦਾਦੇ ਵਾਂਗੂ, ਆਪਣੇ ਚਾਚੇ ਵਾਂਗੂ ਤੇ ਆਪਣੇ ਪਿਤਾ ਵਾਂਗੂ। ਤੁਸੀਂ ਦੇਖ ਸਕਦੇ ਹੋ। ਇਸ ਕਰਕੇ ਸਾਡੇ ਪੰਜਾਬੀਓ, ਤੁਹਾਡੀ ਅਗਾੜੀ ਹੱਥ ਜੋੜ ਕੇ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਇਸ ਪਰਿਵਾਰ ਦੀ ਮਦਦ ਹੋ ਸਕੇ। ਸਤਾਈ ਕਰੋੜ ਰੁਪਈਆ ਕੋਈ ਜ਼ਿਆਦਾ ਨਹੀਂ ਤੁਹਾਡੇ ਵਾਸਤੇ, ਕਿਉਂਕਿ ਤੁਸੀਂ ਬਹੁਤ ਮਦਦ ਕਰਦੇ ਹੋ, ਹੁਣ ਤੱਕ ਬੜੇ ਲੋਕਾਂ ਦੀ ਮਦਦ ਕਰਦੇ ਹੋ। ਜੇਕਰ ਜਿਵੇਂ ਦੱਸਿਆ ਭੈਣ ਨੇ, ਜੇ ਕੋਈ ਪੰਜ ਸੌ ਰੁਪਈਆ ਵੀ ਕਿਸੇ ਦਾ ਕੁਝ ਪਾਉਂਦਾ ਤੇ ਕਿੰਨੇ ਲੋਕ ਪਾਉਂਦੇ ਨੇ, ਤੇ ਉਸ ਤੋਂ ਬਾਅਦ ਸਤਾਈ ਕਰੋੜ ਰੁਪਇਆ ਜਿਹੜਾ ਉਹ ਜਮ੍ਹਾਂ ਹੋ ਜਾਂਦਾ। ਇਸ ਕਰਕੇ ਪੰਜਾਬੀਓ, ਵੱਧ ਚੜ੍ਹ ਕੇ ਸਾਥ ਦਿਓ। ਅਸੀਂ ਦੇਖਦੇ ਸੋਸ਼ਲ ਮੀਡੀਆ ਤੇ ਅਸੀਂ ਐਵੇਂ ਫੇਸਬੁੱਕਾਂ ਵੇਖਦੇ ਰਹਿੰਦੇ ਹਾਂ ਜਾਂ ਹਰ ਕੋਈ ਚੀਜ਼ ਜਿਹੜੀ ਨਹੀਂ ਚੰਗੀ ਵੇਖਣ ਵਾਲੀ ਉਹਨੂੰ ਸ਼ੇਅਰ ਕਰਦੇ ਹਾਂ, ਪਰ ਇਸ ਪਰਿਵਾਰ ਦਾ ਦੁੱਖ, ਇਸ ਪਿਤਾ ਦਾ ਦੁੱਖ, ਇਸ ਮਾਂ ਦਾ ਦੁੱਖ ਜਿਹੜਾ ਵਾ ਤੁਸੀਂ ਦੇਖ ਸਕਦੇ ਹੋ ਝਲਕ ਰਿਹਾ ਵੀਡੀਓ ਵਿੱਚ। ਆਪਣੇ ਪੁੱਤਰ ਦੇ ਇਲਾਜ ਵਾਸਤੇ ਉਹ ਦਰ ਦਰ ਦੀ ਠੋਕਰਾਂ ਖਾ ਰਹੇ ਨੇ, ਜਿੱਥੋਂ ਕਿਤੇ ਪਤਾ ਲੱਗਦਾ ਇਹਨਾਂ ਨੂੰ ਵੀ ਇੱਥੇ ਕੋਈ ਪੈਸੇ ਦੀ ਮਦਦ ਕਰ ਸਕਦਾ, ਹਰ ਇੱਕ ਜਗ੍ਹਾ ਜਾ ਕੇ ਆਪਣੇ ਪੁੱਤਰ ਦੇ ਇਲਾਜ ਵਾਸਤੇ ਪੈਸੇ ਇਕੱਠੇ ਕਰ ਰਹੇ ਨੇ। ਇਸ ਕਰਕੇ ਪੰਜਾਬੀਓ, ਦੇਸ਼ ਵਾਸੀਓ, ਸਾਡਾ ਵੀ ਫਰਜ਼ ਬਣਦਾ ਇਸ ਪਰਿਵਾਰ ਦਾ ਸਾਥ ਦੇਣ ਦਾ, ਇਸ ਪਰਿਵਾਰ ਦੇ ਨਾਲ ਖੜ੍ਹਨ ਦਾ। ਤੇ ਭਾਜੀ, ਕੋਈ ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿਓ, ਕਿਸੇ ਤੇ ਕਿਸਮ ਕਿ ਸਕੈਨਰ ਕੀਤਾ ਕੀਤਾ ਵਾ, ਮੋਬਾਈਲ ਨੰਬਰ ਵੀ ਬੋਲ ਦਿਓ।
ਮੈਂ ਜਿਹੜੇ ਨੰਬਰ ਤੇ ਆਪਾਂ ਬੱਚੇ ਲਈ ਕਰਾਊਡ ਫੰਡਿੰਗ ਕਰਾ ਰਹੇ ਆ ਜਾਂ ਜਿਹਦੇ ਤੇ ਆਪਾਂ ਲੋਕਾਂ ਨਾਲ ਗੱਲ ਕਰ ਰਹੇ ਹਾਂ ਤਾਂ ਕਿ ਉਹ ਬੱਚੇ ਨੂੰ ਵੇਖ ਵੀ ਸਕਦੇ ਆ, ਕਿਉਂਕਿ ਫਰਾਡ ਇੰਨਾ ਜ਼ਿਆਦਾ ਹੋ ਗਿਆ ਕਿ ਆਪਾਂ ਖੁਦ ਸਮਝਦੇ ਹਾਂ ਕਿ ਲੋਕੀ ਵਿਸ਼ਵਾਸ ਕਰਨ ਤੋਂ ਪਹਿਲਾਂ ਚੈੱਕ ਕਰਦੇ ਆ, ਤੇ ਲੋਕੀ ਕਰ ਵੀ ਰਹੇ ਆ।
ਬਿਲਕੁਲ
ਕੋਈ ਵੀ ਮੈਨੂੰ ਕਾਲ ਕਰੇਗਾ ਕਿਸੇ ਵੀ ਬਾਰੇ, ਕੋਈ ਬੱਚੇ ਦੀ ਬਿਮਾਰੀ ਬਾਰੇ ਜਾਣਨ ਲਈ ਜਾਂ ਬੱਚੇ ਨੂੰ ਵੇਖਣ ਲਈ, ਤੇ ਮੈਂ ਉਹਨਾਂ ਨੂੰ ਨੰਬਰ ਦੱਸ ਦਿੰਦੀ ਹਾਂ, nine eight one five two eight zero three six eight, nine eight one five two eight zero three six eight. ਆ ਮੇਰੇ ਬੇਟੇ ਦੇ ਨੰਬਰ ਹੈ ਜਿਹ 'ਚ ਆਪਾਂ ਸਾਰਿਆਂ ਨਾਲ ਗੱਲ ਕਰ ਰਹੇ ਹਾਂ। ਨਾਲੇ ਆ ਇਹਦਾ ਸਕੈਨਰ ਆ ਤੇ ਆ ਬੇਟੇ ਦੀ ਫੋਟੋ ਹੈ, ਇਹ 'ਚ ਅਕਾਊਂਟ ਨੰਬਰ ਵਗੈਰਾ ਸਾਰਾ ਹੈ। ਜਿਹੜੇ ਲੋਕੀ ਬਾਹਰੋਂ ਪੈਸਾ ਭੇਜ ਰਹੇ ਉਹ ਇਸ ਅਕਾਊਂਟ ਤੇ ਵੀ ਭੇਜ ਰਹੇ ਆ। ਕਈ ਲੋਕਾਂ ਨੇ ਸਾਨੂੰ ਬਾਹਰੋਂ ਵੀ ਦਸਵੰਤ ਭੇਜਿਆ ਆ, ਤੇ ਆਹੀ ਸਕੈਨਰ, ਗੂਗਲ ਪੇ ਵਗੈਰਾ ਸਭ ਇਹਦੇ ਤੇ ਚੱਲਦਾ ਹੈ।
ਤੇ ਹੁਣ ਲਗਭਗ ਇੱਕ ਕਰੋੜ ਆਪਾਂ ਇਕੱਠਾ ਕਰ ਲਿਆ ਬੱਚੇ ਲਈ, ਤੇ ਇਸ ਉਮੀਦ ਨਾਲ ਕਿ ਹਾਂ ਵੀ ਜੇ ਇੱਕ ਕਰੋੜ ਮੈਂ ਕਰ ਸਕਦੀ ਹਾਂ ਇੱਕ ਮਹੀਨੇ 'ਚ, ਤੇ ਮੈਨੂੰ ਨਹੀਂ ਲੱਗਦਾ ਕਿ ਕਾਫੀ ਦਿਨ ਲੱਗਣਗੇ ਤੇ ਮੈਂ ਆਪਣੇ ਬੱਚੇ ਨੂੰ ਬਚਾ ਸਕਦੀ ਹਾਂ।
ਕੀ ਲੱਗਦਾ ਵੀ ਜੇਕਰ ਹਰ ਕੋਈ ਬੰਦਾ ਪੰਜ ਸੌ ਰੁਪਇਆ ਪਾਵੇ ਤੇ ਕਿੰਨੇ ਸਮੇਂ ਦੇ ਵਿੱਚ ਇਹ ਜਿਹੜੇ ਪੈਸੇ ਨੇ, ਛੱਬੀ ਕਰੋੜ ਰੁਪਏ ਜਿਹੜਾ ਬਾਕੀ ਰਹਿ ਗਿਆ, ਉਹ ਇਕੱਠਾ ਹੋ ਸਕਦਾ?
ਜੇ ਆਪਾਂ ਗੱਲ ਕਰੀਏ ਤੇ ਜਿੱਦਾਂ ਕਿ ਮੈਂ ਕਿਹਾ ਕਿ ਸਿਰਫ ਪੰਜ ਲੱਖ ਬੰਦਾ ਵੀ ਪੰਜ ਸੌ ਰੁਪਇਆ ਪਾਏਗਾ ਤੇ ਪੱਚੀ ਕਰੋੜ ਹੋ ਜਾਂਦਾ ਹੈ, ਤੇ ਉਹਦੇ ਨਾਲ ਮੇਰੇ ਬੇਟੇ ਦਾ ਟਰੀਟਮੈਂਟ ਸਟਾਰਟ ਹੋ ਜਾਏਗਾ। ਨਾਲੇ ਬਾਕੀ ਸਰਕਾਰਾਂ ਵੀ ਮੇਰੀ ਹੈਲਪ ਕਰ ਰਹੀਆਂ ਨੇ। ਉਹਨਾਂ ਨੇ ਕਿਹਾ ਜਿੱਦਾਂ ਹੀ ਪੈਸਾ ਲਗਭਗ ਨੀਅਰ ਬਾਈ ਵੀ ਪਹੁੰਚੇਗਾ, ਬੱਚੇ ਦਾ ਇਲਾਜ ਸਟਾਰਟ ਹੋ ਜਾਏਗਾ। ਉਹ ਤੋਂ ਬਾਅਦ ਜੇ ਕੁਝ ਥੋੜਾ ਬਹੁਤ ਬਚੇਗਾ ਵੀ ਤੇ ਉਹ ਸਰਕਾਰ ਚੁੱਕੇਗੀ। ਏਮਸ ਵਾਲੇ ਕਹਿ ਰਹੇ ਆ ਕਿ ਆਪਾਂ ਥੋੜਾ ਜਿਹਾ ਕੰਪਨੀ ਨਾਲ ਨੈਗੋਸੀਏਸ਼ਨ ਕਰਾਂਗੇ ਕਿ ਇਸ ਟੀਕੇ ਦਾ ਅਮਾਉਂਟ ਥੋੜਾ ਘਟੇ, ਪਰ ਬਸ ਪਹਿਲਾਂ ਮੇਰੇ ਕੋਲ ਹੋਣੇ ਚਾਹੀਦੇ ਆ ਕਿ ਮੈਂ ਇਹ ਏਮਸ 'ਚ ਹੋਣਾ ਆ।
ਇਲਾਜ ਹੋਣਾ ਕਿੱਥੇ ਹੈ?
ਆਪਣਾ ਦਿੱਲੀ ਏਮਸ ਸਭ ਤੋਂ ਵੱਡਾ ਹਸਪੀਟਲ ਹੈ, ਉਹਦੀ ਹੀ ਮਾਨਯਤਾ ਇਹਨੂੰ ਮਿਲੀ ਹੈ, ਉਹਨਾਂ ਨੇ ਹੀ ਆਪਾਂ ਨੂੰ ਪ੍ਰੈਸਕ੍ਰਿਪਸ਼ਨ ਬਣਾ ਕੇ ਦਿੱਤਾ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਜਿਵੇਂ ਭੈਣ ਦਾ ਕਹਿਣਾ ਵੀ ਜੇਕਰ ਪੰਜ ਲੱਖ ਲੋਕ ਪੰਜ ਪੰਜ ਸੌ ਰੁਪਿਆ ਵੀ ਪਾਉਣਗੇ ਤੇ ਪੰਜੀ ਕਰੋੜ ਰੁਪਿਆ ਹੋ ਜਾਂਦਾ ਵਾ। ਇਸ ਕਰਕੇ ਪੰਜਾਬੀਓ, ਦੇਸ਼ ਵਾਸੀਓ, ਅੱਗੇ ਆ ਕੇ ਮਦਦ ਕਰੀਏ, ਕਿਉਂਕਿ ਇਹ ਸਾਡਾ ਵੀਰ ਬਾਰਡਰਾਂ ਤੇ ਸਾਡੀ ਰੱਖਿਆ ਕਰਦਾ ਵਾ। ਅਸੀਂ ਘਰਾਂ 'ਚ ਵਿੱਚ ਚੈਨ ਦੀ ਨੀਂਦ ਸੌਂਦੇ ਆ, ਚਾਈਨਾ ਦੇ ਬਾਰਡਰਾਂ ਤੇ ਡਿਊਟੀ ਕਰਦੇ ਨੇ ਤੇ ਪੰਜਾਬੀ ਵੀਰ ਵੀ ਆ। ਇਸ ਕਰਕੇ ਸਾਡੀ ਐਨ ਆਰ ਆਈ ਵੀਰਾਂ ਨੂੰ, ਸਮਾਜ ਸੇਵੀਆਂ ਨੂੰ ਤੇ ਖਾਸ ਕਰਕੇ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ ਸਾਡੇ, ਹਮੇਸ਼ਾ ਜਿੱਥੇ ਕਿ ਪੰਜਾਬੀ ਦਰਿਆ ਦੇ ਹੁੰਦੇ ਨੇ, ਮਦਦ ਕਰਨ ਵਾਸਤੇ ਅੱਗੇ ਆਉਂਦੇ ਨੇ। ਅੱਜ ਇਸ ਪਰਿਵਾਰ ਦੀ ਜ਼ਰੂਰ ਮਦਦ ਕਰਿਓ। ਸਾਡੀ ਹੱਥ ਜੋੜ ਕੇ ਅਪੀਲ ਆ, ਇਹਨਾਂ ਦਾ ਬੱਚਾ ਸਮੀਤ ਸਿੰਘ ਜਿਹੜਾ ਕਿ ਇੱਕ ਨਵੀਂ ਜਿਹੜੀ ਜ਼ਿੰਦਗੀ ਮਿਲ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।